ਇਹ ਬੂਰ ਪਿਆ ਈ ਨਾ ਇਹਨੂੰ ਇਹ ਬੂਰ ਪਿਆ। ਉਹਨੂੰ ਪੈ ਗਿਆ ਲੱਗਦਾ ਹਾਂ ਕਿੰਨੀਆਂ ਸੋਹਣੀਆਂ ਗਲਗਲਾਂ ਹੋਈਆਂ। ਹਾਂ ਹਾਂ। ਯਾਰ ਇੱਕ ਤੇ ਆ ਬੱਚਿਆਂ ਨੇ ਡੋਰਾਂ ਕਿੰਨੀਆਂ ਖਿਲਰੀਆਂ ਹੁੰਦੀਆਂ ਸਾਰਾ ਬੂਟੇ ਦੀ ਜੜ ਮਾਰ ਦਿੰਦੇ ਆ।
ਕਿੱਥੇ ਹੋ?
ਆਹ ਵੇਖ ਯਾਰ ਡੋਰਾਂ ਵੇ ਬੱਚਿਆਂ ਦੇ ਕੰਮ।
ਮੈਂ ਕੱਪੜੇ ਲਾਉਣ ਆਈ ਤੇ ਇੱਥੇ ਕੀ ਕਰਨ ਦੇ ਜੇ ਬੁੱਢਿਆਂ ਨੂੰ ਵੇਖਣ ਦੇ ਗੱਲ
ਉਹ ਯਾਰ ਆਹ ਮੈਂ ਡੋਰ ਲਾਉਣ ਲੱਗਾ ਸੀ ਇੱਧਰ ਵੇਖ ਮੈਂ ਕਿਹਾ ਸਾਰੀਆਂ ਗਲਗਲਾਂ ਖਰਾਬ ਹੋਈਆਂ ਵਾ ਰਹਿਣ ਦੇ ਕੈਂਚੀ ਨਾਲ ਕੱਟਾਂਗੇ।
ਨਹੀਂ ਤੁਹਾਨੂੰ ਕੰਮ ਕਾਰ ਕੋਈ ਹੈਗਾ ਕਿ ਨਹੀਂ ਹੈਗਾ?
ਯਾਰ
ਸਿਖਰ ਦੁਪਹਿਰੇ ਆ ਕੇ ਤੇ ਬੂਟੇ ਵੇਖਦੇ ਸ਼ਾਮ ਨੂੰ ਵੇਖ ਲਓ ਜਿਹੜਾ ਕੰਮ ਆ ਉਹ ਘਰ ਆਓ ਜਾ ਕੇ।
ਉਹ ਮੈਂ ਅੱਜ ਯਾਰ ਕੰਮ ਨਹੀਂ ਕਰਨਾ ਮੈਂ ਕਿਸੇ ਕੋਲ ਪੈਸੇ ਲੈਣ ਜਾਣੇ ਆ।
ਇਹੋ ਹੀ ਕਹਿਣ ਨੀ ਕਿਸੇ ਕੋ ਜਿਹੜਾ ਲੈਣਾ ਨਾ ਉਹ ਹੀ ਤੁਹਾਨੂੰ ਕਹਿਣ ਨੀ ਆ। ਜਾ ਕੇ ਤੇ ਉੱਧਰ ਕੰਮ ਕਰਕੇ ਆਓ।
ਯਾਰ ਮੇਰੀ ਗੱਲ ਸੁਣ।
ਜੇ ਜਾਣਾ ਦੱਸੋ ਜੇ ਨਹੀਂ ਜਾਣਾ ਤਾਂ ਵੀ ਦੱਸੋ। ਰੋਜ਼ ਦਿਹਾੜੀ ਮੇਰੇ ਕੋਲ ਤੁਹਾਡੇ ਲਾਲੇ ਨਹੀਂ ਸੁਣੇ ਜਾਂਦੇ। ਰਕਮ ਵੀ 2 ਲੱਖ ਰੁਪਇਆ ਵਾ।
ਯਾਰ ਉਹ ਪੱਲਾ ਨਹੀਂ ਫੜਾਉਂਦਾ ਮੈਂ ਇਹੋ ਹੀ ਸੋਚਣ ਡਿਆ ਕੀ ਕਰਾਂ ਯਾਰ ਮੈਂ ਉਹਦਾ। ਮੇਰਾ ਹੁਣ ਮੇਰਾ ਫੋਨ ਨਹੀਂ ਚੁੱਕਦਾ ਤਿੰਨ ਦਿਨ ਹੋ ਗਏ ਆ ਰੋਜ਼ ਫੋਨ ਕਰਦਾ ਵਾਂ ਚੁੱਕਦਾ ਹੀ ਨਹੀਂ ਆ।
ਜਿੱਦਣ ਦੇਣ ਲੱਗੇ।
ਮੈਂ ਸੋਚਣ ਡਿਆ ਉਹਦੇ ਘਰ ਜਾਵਾਂ ਮੈਂ।
ਜਦੋਂ ਮੈਂ ਤੁਹਾਨੂੰ ਕਹਿੰਦੀ ਸਾਂ ਵੀ ਨਾ ਦੋ ਪੈਸੇ ਨਹੀਂ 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 ਨਹੀਂ। ਮੇਰੇ ਯਾਰ ਆ ਮੇਰੇ ਯਾਰ ਦਾ ਜੀਜਾ ਵਾ ਉਹਦਾ ਜੀਜਾ ਤੇ ਮੇਰਾ ਜੀਜਾ ਹੈ
ਉਹ ਉਹ ਯਾਰ ਮੇਰੀ ਗੱਲ ਸੁਣ ਮੇਰੇ ਯਾਰ ਨੂੰ ਤੇ ਪਤਾ ਹੀ ਨਹੀਂ ਉਹਨੂੰ ਪੈਸੇ ਦਿੱਤੇ ਆ। ਹੁਣ ਮੈਂ
ਯਾਰ ਦੇ ਕੰਨੀ ਆਵਾਜ਼ ਪਾਉਣੀ ਸੀ ਤੇ ਜੇ ਨਹੀਂ ਨਾ ਪਾਈ ਤੇ ਮੇਰੇ ਨਾਲ ਤੁਰੋ ਮੈਂ ਜਾਨੀ ਆ ਤੈਨੂੰ ਪਿੱਟ ਕੇ ਆਉਣੀ ਆ ਹਰਾਮ ਦੀ ਕਮਾਈ ਸਾਡੀ।
ਮੇਰੀ ਗੱਲ ਸੁਣ ਤੂੰ ਨਾ ਜਾ ਮੈਂ ਇਕੱਲਾ ਚੱਲ ਜੂੰਗਾ।
ਨਾ ਨਾ ਭਲਿਆ ਲੋਕਾ ਮੇਰੀ ਇੱਕ ਗੱਲ ਸੁਣ ਲੈ ਅੱਜ ਮੈਂ ਤੈਨੂੰ ਕੱਲਿਆ ਨਹੀਂ ਜਾਣ ਦੇਣਾ।
ਮੈਂ ਚੱਲ ਜੂੰਗਾ ਇਕੱਲਾ।
ਉਦੋਂ ਸਿਆਪਾ ਕਰ ਆਇਆ ਕੱਲਾ ਜਾ ਕੇ ਸਾਰੇ ਨੋਟ ਉਹਨੂੰ ਫੜਾਇਆ ਹਾਂ। ਹੈ?
ਯਾਰ ਮੈਂ ਉਹਦੀਆਂ ਗੱਲਾਂ ਦੇ ਵਿੱਚ ਆ ਗਿਆ ਉਦਣ। ਮੈਨੂੰ ਕਹਿੰਦਾ ਸੀ ਯਾਰ ਤੂੰ ਇਸ ਤਰ੍ਹਾਂ ਕਰ ਜਿਹੜੇ ਤੂੰ ਪੈਸੇ ਇੱਧਰ ਉੱਧਰ ਰੱਖੇ ਆ ਤੂੰ ਉਹਦੇ ਵਿੱਚ ਕਰ। ਮੈਨੂੰ ਕੀ ਪਤਾ ਫਰਜ਼ੀ ਕੰਪਨੀ ਆ। ਤੇ ਕਹਿੰਦਾ ਤੇਰੇ ਤੇ ਡਬਲ ਹੋ ਜਾਣੇ ਆ। ਤੂੰ 2 ਲੱਖ ਦੇ ਤੈਨੂੰ 4 ਲੱਖ ਦਊਂਗਾ ਮੈਂ। ਤੇ ਮੈਂ ਤੇ ਸਗੋਂ
ਅਗਲੇ ਨੇ ਡਬਲ ਕਰਦੇ ਕਰਦੇ 1 ਰੁਪਿਆ ਨਹੀਂ ਮੋੜਿਆ।
ਮੇਰੀ ਗੱਲ ਸੁਣ ਉਹਨੇ ਇਹ ਵੀ ਗੱਲ ਕਹੀ ਕਹਿੰਦਾ ਰਾਣੇ ਨੂੰ ਨਾ ਦੱਸੀ ਤੈਨੂੰ ਪਤਾ ਨਾ ਸਾਡੀ ਰਿਸ਼ਤੇਦਾਰੀ ਆ। ਉਹ ਮੈਂ ਕਿਹਾ ਭਰਾਵਾ ਜਿਵੇਂ ਦਾ ਤੂੰ ਉਹਦਾ ਜੀਜਾ ਤੇ ਮੇਰਾ ਵੀ ਤੂੰ ਜੀਜਾ ਹੀ ਲੱਗਾ ਤੇ ਚੱਲ ਕੋਈ ਗੱਲ ਨਹੀਂ ਆਪਣੇ ਬੰਦਾ ਮੈਂ ਭਰੋਸਾ ਕਰਕੇ ਉਹਨੂੰ ਪੈਸੇ ਦੇ ਦਿੱਤੇ।
ਉਹ ਮੇਰੇ ਭੋਲਿਆ ਬੰਦਿਆ ਕਿਉਂ ਲੋਕਾਂ ਦੀਆਂ ਗੱਲਾਂ 'ਚ ਆ ਜਾਣਾ? ਮੇਰੀਆਂ ਗੱਲਾਂ 'ਚ ਤਾਂ ਕਦੀ ਆਇਆ ਨਹੀਂ ਆ ਵੀ ਸੀਮਾ ਜੋ ਕਹਿੰਦੀ ਆ ਠੀਕ ਕਹਿੰਦੀ ਆ।
ਉਹ 2 ਮਿੰਟ ਚੁੱਪ ਕਰੇਂਗੀ ਮੈਂ ਕਿਹਾ ਸੀ 2 ਲੱਖ ਲਾ ਕੇ 4 ਲੱਖ ਹੋ ਜਾਊਗਾ ਤੈਨੂੰ ਸੈੱਟ ਬਣਾ ਕੇ ਦਊਂਗਾ। ਰਾਣੀ ਹਾਰ ਪਾਉਂਦੀ ਫਿਰ ਨਹੀਂ ਤੂੰ 4 ਲੱਖ ਦਾ।
ਤੇ ਤੂੰ ਮੈਨੂੰ ਕਹਿਣਾ ਨਹੀਂ ਆ ਕਿੱਡਾ ਵਧੀਆ ਕੰਮ ਕੀਤਾ ਵਾ।
ਕਿੱਥੇ ਪਾਇਆ ਮੈਂ ਰਾਣੀ ਹਾਰ? ਕਦੋਂ ਭੈਣਾ ਮੈਨੂੰ ਰਾਣੀ ਹਾਰ ਕੇ ਸੁਪਨੇ ਵਿਖਾਉਂਦੇ ਰਹਿਣਾ ਵਾ?
ਮੈਨੂੰ ਕੀ ਪਤਾ ਸੀ ਉਹਦਾ ਸਿਆਪਾ ਹੋਏ ਨਾ ਵਾ, ਉਹਨੇ ਮੈਨੂੰ ਦੇਣਾ ਨਹੀਂ, ਪੱਲਾ ਨਹੀਂ ਫੜਾਉਣ ਦਿਆ। ਮੈਨੂੰ ਤੇ ਲੱਗਦਾ ਹੁਣ ਰਾਣੇ ਘਰ ਹੀ ਜਾਣਾ ਪੈਣਾ, ਰਾਣੇ ਨਾਲ ਗੱਲ ਕਰਨੀ ਪੈਣੀ ਆ।
ਇੰਨੀ ਆਵਾਜ਼ ਉੱਚੀ ਵਿੱਚ ਨਾ ਉਹਨਾਂ ਦਾ ਸਿਆਪਾ ਕਰਨ ਜਾਣਾ ਤੇ ਤੇ ਨਾਲ ਜਾਣਾ ਜੇ ਮੈਂ ਮੈਂ ਅੱਜ ਘਰ ਨਹੀਂ ਹੋ ਰਹਿਣਾ, ਮੈਂ ਲੈਣ ਚੱਲੀ ਪਰਸ ਆਪਣਾ ਅੰਦਰੋਂ ਤੇ ਮੇਰੇ ਨਾਲ ਤੁਰੋ।
ਤੈਨੂੰ ਕੀ ਲੱਗਦਾ ਮੈਨੂੰ ਟੈਨਸ਼ਨ ਨਹੀਂ ਆ? ਰਾਤ ਦਾ ਮੈਂ ਸੁੱਤਾ ਨਹੀਂ ਆ ਇੱਥੇ ਕਰਕੇ ਵੀ ਇਹਦੇ ਕੋਲ ਪੈਸੇ ਕਢਾਉਣੇ ਕਿਸ ਤਰ੍ਹਾਂ ਵਾ।
ਮੈਂ ਚੱਲੀ ਜੇ ਪਰਸ ਲੈਣ ਤੇ ਅੱਜ ਪਹੁੰਚਣਾ ਆਪਣਾ ਰਾਣੇ ਘਰ ਤੇ ਰਾਣੇ ਨੂੰ ਉਹਦੀ ਜੀਜੇ ਦੀ ਕਰਤੂਤ ਦੱਸ ਕੇ ਆਉਣੀ ਆ।
ਮੇਰੀ ਗੱਲ ਸੁਣ, ਰਾਣੇ ਘਰ ਕਿਉਂ ਚੱਲੀਏ ਆਪਾਂ?
ਕਿਉਂ? ਰਾਣੇ ਨੂੰ ਦੱਸਾਂਗੇ ਤੇ ਆਪਣੇ ਜੀਜੇ ਨੂੰ ਰੋਏਗਾ ਅੱਗੋਂ।
ਓਏ ਹੋਰ ਹੀ ਨਾ ਕਿਤੇ ਪੰਗਾ ਖੜਾ ਹੋ ਜੇ, ਨਾਲੇ ਉਹਨੂੰ ਤੇ ਪਤਾ ਵੀ ਨਹੀਂਗਾ ਰਾਣੇ ਦੀ ਘਰ ਦੀ ਕਿੰਨੀ ਵੈੜੀ ਆ। ਉਹਨੇ ਤੇਰੀ ਇੱਕ ਵੀ ਗੱਲ ਨਹੀਂ ਸੁਣਨੀ, ਤੈਨੂੰ ਬੋਲਣ ਦਾ ਮੌਕਾ ਨਹੀਂ ਦੇਣਾ।
ਉਹ ਜਾਓ ਗਾਂ, ਇੱਧਰ ਕਿਹੜੀ ਘੱਟ, ਇੱਧਰ ਸੀਮਾ ਵਾ।
ਇਸ ਤਰ੍ਹਾਂ ਜਿਸ ਤਰ੍ਹਾਂ ਇਸ ਤਰ੍ਹਾਂ ਬੋਲੇਂਗੇ ਉੱਥੇ ਜਾ ਕੇ।
ਸੀਮਾ ਦੂਣੀ ਵੈਰੀ ਆ, ਨਾ ਅੰਦਰੋਂ ਕਢਵਾ ਕੇ ਲਿਆਂਦੇ ਨਾ ਮੇਰਾ ਨਾਮ ਵਟਾ ਦੀ ਤੇ ਰਾਣੀ ਹੱਥ ਪਵਾ ਕੇ ਰਹੂੰਗੀ। ਤੇ ਦੂਜੀ ਗੱਲ, ਕੱਲ ਤਾਂ ਤੂੰ ਮੈਨੂੰ ਕਹਿਣ ਆ ਜੀਜਾ ਤੇ ਉਹਦੇ ਰਾਣੇ ਘਰ ਹੀ ਰਹਿਣ ਦਿਆ ਵਾ, ਫੇਰ ਆਪਾਂ ਉਹਨੂੰ ਜਾ ਕੇ ਉੱਥੋਂ ਬੋਦਿਆਂ ਤੋਂ ਫੜੀਏ। ਤੁਰ ਪੋ ਮੇਰੇ ਨਾਲ ਸਿੱਧੇ ਹੋ ਕੇ, ਨਹੀਂ ਤੇ ਮੈਂ ਕੱਲੀ ਨੇ ਚੱਲ ਜਾਣਾ ਜੇ, ਫਿਰ ਵੇਂਦੇ ਰਹੋਗੇ ਵੀ ਉਹਦੀ ਲਾਫਾ ਘਰ ਆਈ ਆ।
ਚੱਲ ਤੁਰ। ਲੱਕੀ ਸ਼ਾਹ, ਜਿਸ ਤਰ੍ਹਾਂ ਇਹ ਬੋਲਦੀ ਹੈ ਨਾ, ਇਸ ਤਰ੍ਹਾਂ ਹੀ ਉੱਥੇ ਬੋਲੂਗੀ ਨਾ ਤੇ ਚੱਲ ਮੇਰੇ ਤੇ ਪੈਸੇ ਨਿਕਲ ਆਉਣਗੇ। ਚੰਗਾ ਸਗੋਂ ਨੂੰ ਲੈ ਚੱਲਣਾ। ਓਏ ਆਂਦੀ ਨਹੀਂ ਹੋਣਾ, ਆ ਜਾ ਨਾ।
ਆਜੋ ਆਜੋ, ਤੁਰੀ ਆਓ ਆ ਗਈ ਮੈਂ ਗੇਟ ਦੇ ਬਾਹਰ
ਆ ਜਾ ਫੋਨ ਬਾਅਦ ਚੋਂ ਸੁਣ ਲਈ। ਕੱਟ ਇਹਨੂੰ ਜਿਹਦਾ ਵੀ ਹੈਗਾ ਵਾ, ਚੱਲੀਏ।
ਉਹ ਮੈਂ ਕੱਟ ਦਿੱਤਾ ਭਲਿਆ ਲੋਕਾਂ ਆ ਜਾ ਮੈਂ ਗੇਟ ਦੇ ਅੱਗੇ ਖਲੋਤੀ ਆਂ, ਆ ਜਾ।
ਮੰਮੀ ਜੀ ਤੁਸੀਂ ਕੀ ਕਰਨ ਡੇ ਜੇ? ਲਿਆਓ ਮੈਂ ਫੁਲਕਾ ਲਾਵਾਂ।
ਤੇ ਕੋਈ ਨਹੀਂ ਪੁੱਤ ਮੈਂ ਲਾਇਆ ਤੂੰ ਲਾਇਆ ਇੱਕ ਗੱਲ ਹੀ ਆ।
ਮੰਮੀ ਸਾਰਾ ਕੰਮ ਮੈਂ ਰਸੋਈ ਦਾ ਕਰ ਲਿਆ ਸੀ ਸਿਰਫ ਫੁਲਕੇ ਲਾਉਣ ਵਾਲੇ ਰਹਿ ਗਏ ਸੀ ਤੇ ਮੈਂ ਗੁਰਪ੍ਰੀਤ ਨੂੰ ਕਿਹਾ ਸੀ ਕਿ ਹੁਣ ਤੂੰ ਫੁਲਕੇ ਲਾ ਲਈ ਤੇ ਉਹਨੇ ਲਾਏ ਨਹੀਂਗੇ।
ਨਹੀਂ ਉਹਨੇ ਨਹੀਂ ਲਾਏ ਤੇ ਪੁੱਤ ਫਿਰ ਮੈਂ ਤੇ ਲਾਉਣੀ ਸੀ। ਸਾਰਿਆਂ ਨੇ ਰੋਟੀ ਖਾਣੀ ਤੈਨੂੰ ਪਤਾ ਵਾ। ਹੁਣ ਮੈਂ ਗੁਰਪ੍ਰੀਤ ਹੁਣ ਮੈਂ
ਪਤਾ ਨਹੀਂ ਮੰਮੀ ਇਹਦਾ ਕੀ ਹਿਸਾਬ ਆ ਇਹਨੂੰ ਜਿਹੜਾ ਵੀ ਕੰਮ ਕਹੋ ਉਹਨੇ ਆਖੇ ਹੀ ਨਹੀਂ ਲੱਗਣਾ ਹੁੰਦਾ। ਚੁੱਪ ਕਰਕੇ ਕਹਿੰਦੀ ਆ ਵੀ ਮੈਨੂੰ ਬੈਠੀ ਨੂੰ ਰੋਟੀ ਪਾਣੀ ਦੇ ਦਿਓ।
ਉਹ ਪਹਿਲੇ ਦਿਨਾਂ ਚ ਗਿੱਜੀ ਆ ਹੁਕਮ ਚਲਾਉਣ।
ਮੰਮੀ ਰੋਟੀ ਪਾਈ ਨੀ ਮੇਰੀ ਤੁਸੀਂ ਹਲੇ।
ਭੈਣਾ ਇਹ ਤੇ ਲੱਥਣ ਡਈ ਆ।
ਨਾ ਮੇਰੀ ਗੱਲ ਸੁਣ, ਸਾਰਾ ਕੰਮ ਮੈਂ ਕਰ ਲਿਆ, ਸਫਾਈਆਂ ਮੈਂ ਕੀਤੀਆਂ, ਕੱਪੜੇ ਮੈਂ ਧੋਤੇ, ਆ ਕੱਦੂ ਕੱਦੂ ਚੀਰ ਕੇ ਸਾਰੇ ਸਬਜ਼ੀ ਮੈਂ ਬਣਾਈ, ਆਟਾ ਮੈਂ ਗੁੰਨਿਆ, ਸਿਰਫ ਇੱਕ ਗੁਰਪ੍ਰੀਤ ਤੇਰੇ ਸਿਰ ਤੇ ਮੈਂ ਫੁਲਕੇ ਛੱਡੇ ਸੀ ਤੇ ਉਹ ਵੀ ਨਹੀਂ ਤੂੰ ਲਾਏ ਹੈਗੇ।
ਪਾ ਕੇ।
ਅੱਛਾ। ਜਿਹੜੇ ਪਰਸੋਂ ਮੈਂ ਫੁਲਕੇ ਲਾਏ ਫੁਲਕੇ ਲਾਏ ਪਰਸੋਂ ਮੰਮੀ ਉਦੋਂ ਤਾਂ ਸ਼ਮੀ ਭਾਬੀ ਕਹਿੰਦੀ ਮੈਨੂੰ ਪਸੰਦ ਨਹੀਂ ਆਏ, ਕਦੀ ਮੋਟੇ ਆ, ਕਦੀ ਵੱਡੇ ਆ, ਕਦੀ ਛੋਟੇ ਫੁਲਕੇ।
ਮੰਮੀ ਆ ਅਮਰੇ ਵਿਚਾਰੇ ਡੇ ਨੀ ਭੈਣਾ ਤੂੰ ਬਹੁਤੇ ਜ਼ਿਆਦਾ ਮੋਟੇ ਕਰਤੇ ਹੀ, ਮੈਂ ਤੈਨੂੰ ਤਾਂ ਕਿਹਾ ਸੀ ਵੀ ਥੋੜੇ ਹਿਸਾਬ ਦੇ ਲਾਇਆ ਕਰ ਇੰਨੇ। ਗੁਰਪ੍ਰੀਤ ਪਤਾ ਕੀ ਆ, ਸਾਡੇ ਘਰ 'ਚ ਨਾ ਮੋਟੀ ਰੋਟੀ ਕੋਈ ਪਸੰਦ ਨਹੀਂ ਕਰਦਾ, ਦੋ ਦੋ ਤਿੰਨ ਤਿੰਨ ਤੇ ਸਭ ਨੇ ਅੱਜ ਕੱਲ ਫੁਲਕੇ ਖਾਣੇ ਹੁੰਦੇ ਆ, ਤੇ ਉਹ ਵੀ ਤੂੰ ਏਡੇ ਏਡੇ ਮੋਟੇ ਮੰਨੇ ਲਾਏਂਗੀ ਨਾ ਤੇ ਉਹਨਾਂ ਨੇ ਰੋਟੀ, ਰਣਜੀਤ ਦਾ ਪਤਾ ਕੀ ਹਿਸਾਬ ਆ, ਉਹਨਾਂ ਨੇ ਰੋਟੀ ਪਰੇ ਰੇੜ ਦੇਣੀ ਆ। ਜੇ ਤੇ ਚੱਜ ਦੀ ਰੋਟੀ ਉਹਨਾਂ ਨੂੰ ਪਰੋਸ ਕੇ ਦੋਗੇ ਨਾ, ਪਤਲਾ ਫੁਲਕਾ, ਤਾਜ਼ੀ ਸਬਜ਼ੀ ਉਹਨਾਂ ਨੇ ਖਾਣੀ ਆ, ਨਹੀਂ ਤੇ ਨਹੀਂ।
ਤੇ ਇਸੇ ਕਰਕੇ ਭਾਬੀ ਮੈਂ ਫੁਲਕੇ ਲਾਏ ਨਹੀਂ ਇਸੇ ਕਰਕੇ ਨਹੀਂ ਲਾਏ ਕਿ ਤੁਹਾਨੂੰ ਪਸੰਦ ਤੇ ਆਣੇ ਨਹੀਂ ਮੈਂ ਗਰਮੀ 'ਚ ਮਰਾਂ ਤੇ ਫੁਲਕੇ ਵੀ ਲਾਵਾਂ ਤੇ ਤੁਹਾਨੂੰ ਪਸੰਦ ਹੀ ਨਹੀਂ।
ਪਰ ਗੁਰਪ੍ਰੀਤ ਪਸੰਦ ਆਉਣ ਦੀ ਗੱਲ ਨਹੀਂ ਆ, ਕੰਮ ਕਰੀਦਾ ਤੇ ਸੋਹਣਾ ਕਰੀਦਾ ਵਾ। ਤੂੰ ਘਰੇ ਵੀ ਤੇ ਫੁਲਕੇ ਲਾਉਣੀ ਆ, ਖਾਂਦੇ ਪੀਂਦੇ ਜੇ ਉੱਥੇ।
ਮੈਂ ਕਦੋਂ ਲਾਉਂਦੀ ਆ ਮੇਡ ਲਾਂਦੀ ਫੁਲਕੇ ਤੁਹਾਨੂੰ ਪਤਾ ਨਹੀਂ ਮੇਰੇ ਤੇ ਕੰਮ ਵਾਲੀਆਂ ਲੱਗੀਆਂ ਸੀ ਭੁੱਲ ਗਈ ਹੋ ਚੇਤਾ।
ਭੈਣ ਜੀ ਮੇਡ ਛੁੱਟੀਆਂ ਵੀ ਕਰਦੀ ਆ, ਰੋਜ਼ ਮੇਡ ਨਹੀਂ ਆਉਂਦੀਆਂ।
ਉਹ ਆਪ ਆਪਾਂ ਭਾਬੀ
ਮਹੀਨੇ 'ਚ ਮਹਾ ਮੇਡ 20 25 ਦਿਨ ਆਉਂਦੀਆਂ, ਪੰਜ ਛੁੱਟੀਆਂ ਹੁੰਦੀਆਂ ਉਹਨਾਂ ਦੀਆਂ।
ਤੇ ਭਾਬੀ ਮੈਨੂੰ ਗਰਮੀ 'ਚ ਮਰਨ ਦੀ ਲੋੜ ਨਹੀਂ ਮੈਂ ਬਾਜ਼ਾਰੋਂ ਮੰਗਾ ਲੈਂਦੀ ਹੁੰਦੀ ਸਾਂ। ਬਾਜ਼ਾਰ ਕੀ ਨਹੀਂ ਮਿਲਦਾ।
ਮੰਗਾ ਲੈਂਦੀ ਹੁੰਦੀ ਸੀ ਨਾ ਹੁਣ ਤੇ ਨਹੀਂ ਨਾ ਮੰਗਾਉਣੀਆਂ।
ਹੁਣ ਚੱਲ ਹੁਣ ਤੇ ਸਿਰ ਤੇ ਪਈ ਆ ਨਾ, ਹੁਣ ਤੇ ਤੈਨੂੰ ਕੱਟਣੀ ਪੈਣੀ ਆ ਨਾ, ਵੇਖ ਕੰਮ ਕਰਨਾ ਪੈਣਾ।
ਤੇ ਯਾਰ ਤੁਹਾਨੂੰ ਪਸੰਦ ਆਣ ਮੈਂ ਬਣਾ ਦੇਵਾਂਗੀ ਤੁਹਾਨੂੰ ਪਸੰਦ ਹੀ ਨਹੀਂ ਆਉਂਦੇ ਮੈਂ ਹੁਣ ਤੁਹਾਡੇ ਨਖਰੇ ਥੋੜੀ ਸਹਿਣੇ ਆ।
ਗੁਰਪ੍ਰੀਤ ਇਹ ਇਹ ਥੋੜਾ ਵੀ ਹੁਣ ਜਿੱਦਾਂ ਦਾ ਮਰਜ਼ੀ ਤੂੰ ਕੰਮ ਕਰੀ ਜਾਏਂਗੀ ਤੇ ਆਪਾਂ ਕਹੀਏ ਠੀਕ ਹੀ ਠੀਕ ਆ। ਜੇ ਹੁਣ ਕੋਈ ਤੂੰ ਉਦਾਂ ਦਾ ਕੰਮ ਕਰਦੀ, ਆਪਾਂ ਤੈਨੂੰ ਕਹਿਣਾ ਵੀ ਥੋੜਾ ਹਿਸਾਬ ਨਾਲ ਕਰ ਲਾ, ਆਹ ਚੀਜ਼ ਚੰਗੀ ਤਰ੍ਹਾਂ ਕਰ, ਇਹਦੇ 'ਚ ਕੀ ਹਰਜ ਹੈਗਾ ਵਾ?
ਨਾਲੇ ਵੇਖ ਵੇਖ ਕੇ ਪੁੱਤ ਕੰਮ ਸਿੱਖ ਲਈਦੇ ਹੁਣ ਮੈਨੂੰ ਤੈਨੂੰ ਪਤਾ ਕਿਸ ਤਰ੍ਹਾਂ ਦੀ ਮੰਮੀ ਰੋਟੀ ਲਾਉਣ ਪਤਲੀ ਆ ਮੋਟੀ ਆ ਬਰੀਕ ਆ ਕੀ ਆ।
ਮੈਨੂੰ ਕਿਹੜਾ ਪਹਿਲੇ ਪਹਿਲੇ ਜਾਚ ਸੀ, ਮੈਂ ਮੰਮੀ ਕੋਈ ਸਿੱਖਿਆ ਸਾਰਾ ਕੁਝ।
ਤੂੰ ਵੀ ਕੁਛ ਸਿੱਖ ਪਕਾਉਣੀਆਂ ਪੈਣਾ ਮਿੰਟ ਨਹੀਂ ਲੱਭਣੀਆਂ ਹੁਣ ਰੋਟੀਆਂ ਆਪ ਹੀ ਪਕਾਉਣੀਆਂ ਪੈਣੀਆਂ ਹੁਣ।
ਨਾਲੇ ਵੇਖ ਗੁਰਪ੍ਰੀਤ, ਇੱਕ ਅੱਧੇ ਦਿਨ ਦਾ ਕੰਮ ਹੋਵੇ ਨਾ ਬੰਦਾ ਐਡਜਸਟ ਕਰ ਲੈਂਦਾ ਵਾ। ਹੁਣ ਤੁਹਾਨੂੰ ਵੀ ਪਤਾ ਵਾ ਵੀ ਤੁਸੀਂ ਸੁੱਖਣਾ ਪਤਾ ਨਹੀਂ ਅਜੇ ਇੱਥੇ ਕਿੰਨੇ ਦਿਨ ਰਹਿਣਾ ਵਾ, ਤੁਹਾਡੀ ਮਜਬੂਰੀ ਆ। ਤੇ ਵੇਖ ਹੁਣ ਥੋੜਾ ਬਹੁਤਾ ਤੇ ਤੈਨੂੰ ਇੱਥੋਂ ਹੱਥ ਹਿਲਾਉਣਾ ਹੀ ਪੈਣਾ। ਜੇ ਤੂੰ ਕਵੇਂ ਵੀ ਭਾਬੀ ਤੇ ਮੰਮੀ ਸਾਰਾ ਕਰਕੇ ਰੋਟੀ ਪਾਣੀ ਬਣਾ ਕੇ ਤੇ ਮੇਰੇ ਇੱਥੇ ਡਾਈਨਿੰਗ ਟੇਬਲ ਤੇ ਲਾ ਦੇਣ ਤੇ ਸਾਨੂੰ ਦੋਵਾਂ ਜੀਆਂ ਨੂੰ ਕਹਿਣ ਪਰੋਸ ਕੇ ਵੀ ਖਾ ਲਓ, ਇਹ ਵੀ ਗੱਲ ਗਲਤ ਆ ਵੀ ਹੁਣ ਗਰਮੀ ਅੱਤ ਦੀ ਪੈਣ ਡਈ, ਸਾਡੇ 'ਚ ਵੀ ਜਾਨ ਆ। ਜਿੱਥੇ ਸਾਡੇ 10 ਫੁਲਕੇ ਲੱਥਦੇ ਸੀ ਉੱਥੇ 16 17 ਹੋ ਗਏ ਨੇ।
ਬਸ ਤੁਹਾਨੂੰ ਸਾਡੇ 6-7 ਫੁਲਕੇ ਚੁੱਭਦੇ ਹਨਾ 6-7 ਦਾ ਹੀ ਫਰਕ ਪੈ ਗਿਆ ਕਿੰਨਾ ਕੁ ਪੈ ਗਿਆ।
ਕੁੜੀਏ ਚੁਭਣ ਦੀ ਗੱਲ ਨਹੀਂ ਆ ਗਰਮੀ ਬੜੀ ਰਲ ਮਿਲ ਕੇ ਲੱਥ ਜਾਣ।
ਜਿੱਥੇ ਦਾ ਜਿੱਥੇ ਬਾਕੀ ਬਣਾ ਲੋਗੇ ਮੇਰੇ ਵੀ 6-7 ਲਾ ਲੋਗੇ।
ਚਾਰ ਤੂੰ ਲਾ ਲਾ ਚਾਰ ਉਹਨੇ ਤੇ ਅੱਠ ਫੁਲਕੇ ਝੱਟ ਹੋ ਜਾਂਦੇ ਆ।
ਵੇਲੋ ਮੰਮੀ ਗੱਲ ਨੂੰ ਹਮੇਸ਼ਾ ਪੁੱਠੀ ਪਾਉਂਦੀ ਆ, ਇਹਨੇ ਗੱਲ ਨੂੰ ਸਿੱਧੇ ਪੱਖੋਂ ਨਹੀਂ ਸੋਚਣਾ ਵੀ ਭਾਬੀ ਮੈਨੂੰ ਸਮਝਾਉਣ ਡਈ ਆ।
ਹਾਂ।
ਮੈਂ ਨਹੀਂ ਚਾਹੁੰਦੀ ਗੁਰਪ੍ਰੀਤ ਸਾਡੇ 'ਚ ਕਲੇਸ਼ ਪਵੇ, ਮੈਂ ਚਾਹੁੰਦੀ ਆ ਵੀ ਅਸੀਂ ਪਿਆਰ ਨਾਲ ਨਨਾਣ ਭਰਜਾਈ ਦਿਨ ਕੱਟੀਏ ਜਿਹੜੇ ਇੱਥੇ ਆ ਸਾਡੇ ਪੱਲੇ ਪੈ ਗਏ ਨੇ, ਠੀਕ ਆ?
ਤੇ ਨਾਲੇ ਪੁੱਤ
ਮੈਂ ਤੇ ਰਹਿੰਦੀ ਤੇ ਪਈ ਆ ਪਿਆਰ ਨਾਲ ਮੈਂ ਕੋਈ ਆ ਕੇ ਤੁਹਾਡੇ ਨਾਲ ਕੋਈ ਲੜੀ ਆ ਕੋਈ ਵੱਧ ਘੱਟ ਬੋਲਿਆ ਮੰਮੀ ਭਾਬੀ ਨਾਲ ਮੈਂ ਤੁਸੀਂ ਦੱਸੋ।
ਵੱਧ ਘੱਟ ਨਹੀਂ ਪੁੱਤ
ਵੱਧ ਘੱਟ ਦੀ ਗੱਲ ਨਹੀਂ, ਹੁਣ ਫੁਲਕੇ ਕਿਉਂ ਨਹੀਂ ਲਾਏ ਫਿਰ? ਮੈਂ ਤੇਰੇ ਸਿਰ ਤੇ ਛੱਡੇ ਸੀ ਨਾ ਫੁਲਕੇ। ਹੁਣ ਉਹਨੂੰ ਗਰਮੀ 'ਚ ਕੁਝ ਹੋ ਜੇ ਇੱਥੇ ਤੇ ਫੇਰ ਸਾਰੀ ਉਮਰ ਉਹਨੇ ਕੰਮ ਕੀਤਾ ਵਾ।
ਫੁਲਕੇ ਤੇ ਅੱਗੇ ਲਾਂਦੀ ਨਹੀਂ ਸੀ ਹੁਣ ਜ਼ਿਆਦਾ ਹੋ ਜਾਏਗਾ ਮੈਨੂੰ ਵੇਖ ਕੇ ਮੇਰੇ ਛੇ ਫੁਲਕਿਆਂ ਨਾਲ ਜ਼ਿਆਦਾ ਹੋ ਜਾਏਗਾ।
ਹੁਣ ਨਹੀਂ ਮੇਰੀ ਹੁਣ ਮੇਰੀ ਉਮਰ ਰੋਟੀਆਂ ਲਾਉਣ ਵਾਲੀ ਨੀ ਗੀ ਤੁਸੀਂ ਦੋ ਜਣੀਆਂ ਮੈਨੂੰ ਪਕਾ ਕੇ ਦਿਓ।
ਜਦੋਂ ਅਸੀਂ ਹੱਟੀਆਂ ਕੱਟੀਆਂ ਦੋ ਜਣੀਆਂ ਇੱਕੋ ਜ- ਅਹ ਖਲੋਤੀਆਂ ਵਾ ਇੱਕੋ ਘਰ 'ਚ, ਤੇ ਉਹਨਾਂ ਨੂੰ ਕੀ ਲੋੜ ਆ ਕੰਮ ਕਰਨ ਦੀ?
ਮੈਨੂੰ ਨਾ ਤੁਸੀਂ ਸਬਜ਼ੀ ਸੁਬਜ਼ੀ ਕਟਵਾ ਲਿਆ ਕਰੋ ਮੇਰੇ ਕੋਲ ਫੁਲਕੇ ਮੰਮੀ ਲਾ ਲੈਣਗੇ ਆਪੇ ਸਬਜ਼ੀ ਦਾ ਕੰਮ ਦੇ ਦਿਆ ਕਰੋ ਬੰਦਾ ਅੰਦਰ ਬੈ
ਆਹੋ ਤੂੰ ਏਸੀ 'ਚ ਬੈਠ ਕੇ ਚੀਰ ਲੈ ਤੇ ਅਸੀਂ ਮਰੀਏ ਮੁੜ ਕੇ ਧਰਨ ਨੂੰ ਤੇ ਨਾਲੇ ਫੁਲਕੇ ਲਾਉਣ ਨੂੰ। ਕੰਮ ਪਾਉ ਵੰਡ ਕੇ ਕਰਨਾ ਪੈਣਾ ਇਹ ਗੱਲ ਨਹੀਂ ਬਣਨੀ।
ਭਾਂਡੇ ਮੈਂ ਮਾਂਜ ਦੇਵਾਂਗੀ ਤੇ ਸਬਜ਼ੀ ਮੈਂ ਕੱਟ ਦੇਵਾਂਗੀ। ਠੀਕ ਹੈ ਨਾ।
ਚੱਲ ਕੁਛ ਨਾ ਕੁਛ ਤੇ ਫਿਰ ਕਰ ਕਰੇਂਗੀ ਤਾਂ ਸਹੀ ਨਾ।
ਤੂੰ ਇਹੋ ਜਿਹੇ ਕੰਮ ਚਾਹੁੰਦੀ ਆ ਵੀ ਜਿਹੜੇ ਨਾ 2 ਮਿੰਟ 'ਚ ਹੋ ਜਾਣ, ਜਿਨ੍ਹਾਂ ਨੂੰ ਟਾਈਮ ਲੱਗਣਾ ਨਾ ਉਹਨਾਂ ਕੰਮਾਂ ਨੂੰ ਤੂੰ ਹੱਥ ਨਹੀਂ ਪਾਉਣਾ।
ਬਸ।
ਹੁਣ ਸਵੇਰੇ ਵੇਲਾ ਕਿੰਨੇ ਕੱਪੜੇ ਸੀ, ਤੁਸੀਂ ਵੀ ਲਾ ਕੇ ਦੋਵਾਂ ਜੀਆਂ ਨੇ ਸੁੱਟੇ, ਮੈਂ ਸਾਰੇ ਧੋਤੇ ਸੁਕਾਏ ਪ੍ਰੈਸ ਕਰਕੇ ਰੱਖੇ। ਮੈਂ ਤੇ ਨਹੀਂ ਤੁਹਾਡੇ ਕੱਪੜੇ ਬਾਹਰ ਸੁੱਟੇ ਵੀ ਆ ਗੁਰਪ੍ਰੀਤ ਤੂੰ ਆਪਣੇ ਤੇ ਆਪਣੇ ਘਰ ਵਾਲੇ ਦੇ ਜਾਂ ਪ੍ਰੈਸ ਕਰਾ ਲਾ ਤੇ ਜਾਂ ਕਰ ਲਾ। ਮੈਂ ਕੀਤੇ ਨਾ ਸਾਰੇ ਥਾਂ ਥਾਂ ਅਲਮਾਰੀਆਂ 'ਚ ਰੱਖੇ ਆ ਨਾ, ਫੇਰ ਤੈਨੂੰ ਰੋਟੀਆਂ ਲਾਉਂਦੀ ਨੂੰ ਕੀ ਭਾਰ ਸੀ?
ਯਾਰ ਨਹੀਂ ਪਸੰਦ ਆਉਂਦੀਆਂ ਤੁਹਾਨੂੰ ਮੇਰੇ ਕੋਲ ਨਹੀਂ ਕਿਸੇ ਦੇ ਨਖਰੇ ਨਹੀਂ ਸਹੀ ਜਾਂਦੇ ਨਾ ਮੈਂ ਕਦੀ ਸਹੀ ਨਖਰੇ।
ਨੀ ਮਨ ਲਾ ਕੇ ਲਾਏਗੀ ਤੇ ਸਾਨੂੰ ਪਸੰਦ ਭੈਣੇ ਆ ਜਾਣੀਆਂ। ਫੁਲਕਾ ਲਾਏਗੀ ਸਵਾਦ ਦਾ ਤੇ ਫੇਰ ਹੀ ਆ ਨਾ। ਅੜੇ ਅੜੇ ਢੋਡੇ ਲਾ ਦੇਂਗੀ ਤੇ ਫੇਰ ਕਿਹਨੇ
ਅੱਗੇ ਤੋਂ ਕੰਮ ਕਰਿਆ ਕਰ।
ਚਲੋ ਕਰ ਲਵਾਂਗੇ ਅੱਗੇ ਤੋਂ ਲਾ
ਖਾਣੀਆਂ?
ਚੱਲ ਜਾ ਹੁਣ,
ਦੇਵਾਂਗੇ ਤੁਹਾਡੇ ਫੁਲਕੇ।
ਚੱਲ ਕਰਿਆ ਕਰ।
ਦੇ ਦਿੰਨੀ ਰੋਟੀ ਪਾ ਕੇ ਮੈਂ ਜਾ ਬਹਿ।
ਮੰਮੀ ਮੰਮੀ
ਹਾਂ ਨਹੀਂ ਤੇ ਪਾ ਕੇ ਲੈ ਜੇ ਤੂੰ ਕਿਉਂ ਦੇ ਦਿੰਦੀ ਆ? ਪਲੇਟ ਫੜੇ ਕੌਲੀ ਫੜੇ ਰੋਟੀ ਪਾਵੇ ਲਾ ਮੈਂ ਪਹਿਲਾਂ।
ਜਦ ਭਾਬੀ ਨਹੀਂ ਰੋਕਦੀ ਵੀ ਉਹ ਪਾ ਦਿੰਦੀ ਹੈ ਵਿਚਾਰੀ।
ਤੇ ਭਾਬੀ ਤੇਰੀ ਨੌਕਰ ਲੱਗੀ ਆ ਰੋਟੀ ਤੂੰ ਪਾ ਕੇ ਖਾਣ ਦੇ ਨੀ ਇਹਨੂੰ ਆਦਤ ਪੈ ਜਾਣੀ।
ਫਿਰ ਕੀ ਹੋਇਆ? ਪਾ
ਨਾਲੇ ਆਪਣੇ ਘਰ ਵਾਲੇ ਨੂੰ ਰੋਟੀ ਪਾ ਕੇ ਤੇ ਦੇ, ਉਹਨੇ ਜਾਣਾ ਈ।
ਹਾਂ। ਉਹ ਨਾਲੇ ਆਪ ਖਾ ਨਾਲੇ ਉਹ ਖਾਵੇ।
ਤਿਆਰ ਹੋਇਆ ਬੈਠਾ ਹੀ ਉਹ, ਜਾ।
ਇਹ ਥੋੜਾ ਵੀ ਉਹਨੂੰ ਵੀ ਇਹ ਦਵੇ ਤੇ ਤੈਨੂੰ ਵੀ ਇਹ ਦਵੇ।
ਉਹ ਮਾਤਾ ਪਾ ਲੈਣੀ ਮੈਂ ਆਪੇ। ਹਾਂ ਤੁਸੀਂ ਨਹੀਂ ਪਾ ਕੇ ਦੋਗੇ ਰੋਟੀ ਨਹੀਂ ਖਾਵਾਂਗੇ ਆਪਾਂ। ਤੁਸੀਂ ਤਾਂ ਪਿੱਛੇ ਪੈ ਗਏ ਹੋ। ਰੋਟੀ ਪਾਉਣ ਨੂੰ ਕਿੰਨਾ ਕੁ ਟਾਈਮ ਲੱਗਦਾ? 2 ਮਿੰਟ ਨਹੀਂ ਲੱਗਦੇ। ਜਿੱਥੇ ਸਾਰਿਆਂ ਦੀ ਪਾਓਗੇ ਧੀ ਦੀ ਰੋਟੀ ਪਾਉਣ ਲੱਗਿਆ ਕੀ ਹੁੰਦਾ ਤੁਹਾਨੂੰ?
ਤੇ ਪਕਾਉਣ ਲੱਗਿਆ ਵੀ ਨਹੀਂ 2 ਮਿੰਟ ਲੱਗਦੇ।
ਆਹੋ।
ਉਹ ਵੀ ਵੇਖਾਂ ਮੇਰਾ ਮੋਢਾ ਵੇਖ ਕਿੱਥੋਂ ਤੱਕ ਜੋੜ ਡਿਆ।
ਮੇਰੇ ਹੁਣ ਜ਼ਿਆਦਾ ਹੀ ਤੇਰੇ ਮੁੜ ਕੇ ਚਾਹੁੰਦੇ ਨੇ। ਤੇ ਆਹ ਸਬਜ਼ੀ ਰੱਖੀ ਆ ਆਹ ਵੀ ਖਾ ਲੈਣੀ ਸੀ।
ਤੇ ਜੇ ਤੂੰ ਆ ਬੇਟਾਈਮੀ ਆਏਗੀ ਤੇ ਸਬਜ਼ੀ ਇਸ ਤਰ੍ਹਾਂ ਹੀ ਹੋਣੀ ਫਿਰ। ਵੀ ਟਾਈਮ ਨਾਲ ਰੋਟੀ ਪੁੱਤ ਪਕਾਇਆ ਕਰੋ, ਟਾਈਮ ਨਾਲ ਖਾਇਆ ਕਰੋ, ਫਿਰ ਸਾਰੀਆਂ ਚੀਜ਼ਾਂ ਲੱਗਣੀਆਂ।
ਪਹਿਲੇ ਸਾਰੀ ਥਾਲੀ ਖਾਲੀ ਕਰਕੇ ਰੱਖ ਦਿੰਦੇ। ਆ ਵੇ ਆ ਦੋ ਜਾਣੇ ਆ ਜੋਗੀ।
ਕੋਈ ਗੱਲ ਨਹੀਂ, ਦੋ ਜਾਣਿਆਂ ਜੋਗੀ ਹੈਗੀ ਆ। ਉਹ ਦਹੀਂ ਪਾ ਲਈ ਤੇ ਰੋਟੀ ਦੇ।
ਮੈਂ ਬਾਅਦ ਚ ਖਾ ਲਾਂਗੀ।
ਲੈ ਹੁਣ ਰੁੱਸ ਕੇ ਚਲ ਗਈ ਉਹ।
ਮੰਮੀ ਜੀ ਛੱਡੋ ਪਰੇ, ਜਦੋਂ ਇਹਨੂੰ ਭੁੱਖ ਲੱਗੂਗੀ ਨਾ ਇਹ ਆਪੇ ਪਾ ਕੇ ਖਾ ਲੂਗੀ। ਮੰਮੀ ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣੀ ਸੀ
ਹਾਂ ਕਹਿ ਪੁੱਤ।
ਵੀ ਐਂ ਲੱਗਦਾ ਵਾ ਜਿੱਦਾਂ ਸਾਡੀ ਬਹੁਤੀ ਦੇਰ ਨਿਭਣੀ ਨੀ ਗੀ, ਪਤਾ ਨਹੀਂ ਕਿਉਂ।
ਤੇ ਉਹ ਤਾਂ ਮੈਨੂੰ ਵੀ ਦਿਸਣ ਡਿਆ ਭੈਣ, ਨਿੱਕੀ ਨਿੱਕੀਆਂ ਗੱਲਾਂ ਤੋਂ ਵੇਖਣ ਨਹੀਂ ਡਈ ਤੂੰ। ਮੈਂ ਤਾਂ ਪਹਿਲੇ ਦਿਨੋਂ ਕਹਿੰਦੀ ਆ। ਫਿਰ ਮੈਂ ਕਿਹਾ ਸ਼ਾਇਦ ਸ਼ਾਇਦ ਉਹਦਾ ਦਿਮਾਗ ਸਹੀ ਹੋ ਜਾਵੇ, ਹੁਣ ਠੋਕਰਾਂ ਖਾਧੀਆਂ, ਪਰ ਇਹ ਕੁੜੀ ਦਾ ਨਹੀਂ ਹੋਣਾ। ਇਹ
ਮੰਮੀ ਤੁਸੀਂ ਕੀ ਕਹਿਣ ਦੇ ਹੋ ਕੱਲ ਪਰਸੋਂ ਵੀ ਇਹ ਮੈਨੂੰ ਪਤਾ ਨਹੀਂ ਕੱਲ ਕਹਿਣ ਦੇ ਹੋ ਕੀ ਸੁਪਨਾ ਆਇਆ, ਕੀ ਆਖਣ ਦੇ ਹੋ ਮੈਨੂੰ, ਜਦੋਂ ਮੈਂ ਤੁਹਾਨੂੰ ਕਿਹਾ ਸੀ ਮੰਮੀ ਬਾਅਦ ਚ ਦੱਸਿਓ ਮੈਨੂੰ।
ਮੈਨੂੰ ਨਾ ਪੁੱਤ ਤੜਕੇ ਜੇ ਸੁਪਨਾ ਆਇਆ ਬੜਾ ਭੈੜਾ ਜਿਹਾ, ਮੈਨੂੰ ਨਾ ਡਰ ਆਉਂਦਾ।
ਕੀ?
ਐ ਲੱਗੇ ਜਿਸ ਤਰ੍ਹਾਂ ਨਾ ਲਾਲਾ ਲਾਲਾ ਹੋਣ ਡਈ ਆ, ਜਿਸ ਤਰ੍ਹਾਂ ਕਿਤੇ ਲੜਾਈ ਝਗੜਾ। ਹੁਣ ਇਹਨਾਂ ਨਹੀਂ ਨਾ ਮੈਨੂੰ ਪਤਾ ਪੂਰਾ ਪਤਾ ਵੀ ਕੀ ਗੱਲ ਆ। ਮੁੜ ਕੇ ਮੇਰੀ ਜਾਗ ਖੁੱਲ ਗਈ। ਤੈਨੂੰ ਤਾਂ ਹੀ ਮੈਂ ਦੱਸਣ ਦੱਸਣ ਕਰਨ ਡਈ ਵੀ ਸ਼ੰਮੀ ਮੈਨੂੰ ਸੁਪਨਾ ਨਹੀਂ ਚੰਗਾ ਆਇਆ। ਤੂੰ ਥੋੜਾ ਜਿਹਾ ਇਹਨਾਂ ਦੇ ਮੂੰਹ ਵੀ ਘੱਟ ਲੱਗਿਆ ਕਰ।
ਮੰਮੀ ਇਹ ਕਿੱਦਾਂ ਦਾ ਸੁਪਨਾ ਆਇਆ ਤੁਹਾਨੂੰ? ਇਹ ਤੇ ਤੁਹਾਨੂੰ ਇਦਾਂ ਦਾ ਸੁਪਨਾ ਆਇਆ ਵੀ ਜਿੱਦਾਂ ਲੜਾਈ ਹੋਣ ਡਈ ਆ ਦੋਵਾਂ ਧਿਰਾਂ 'ਚ।
ਬਸ।
ਤੇ ਮੰਮੀ ਮੈਨੂੰ ਡਰ ਹੀ ਲੱਗਣ ਲੱਗ ਪਿਆ ਵਾ, ਹੁਣ ਇਹ ਵੀ ਸਾਡੇ ਘਰੇ ਰਹਿਣ ਡੇ ਆ ਤੇ ਮੇਰੇ ਨਾਲ ਇਹਦੀ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਆ, ਕਿਤੇ ਜ਼ਿਆਦਾ ਕਲੇਸ਼ ਨਾ ਸਾਡੀ ਵੱਧ ਜੇ। ਮੈਨੂੰ ਤੇ ਆਹੀ ਡਰ ਆ, ਫੇਰ ਲੋਕਾਂ ਨੇ ਕਹਿਣਾ ਵਾ ਕਿ ਚੱਲ ਜੇ ਉਹਨਾਂ ਦੇ ਮਾੜੇ ਦਿਨ ਆਏ ਸੀ ਤੇ ਰਣਜੀਤ ਨੇ ਤੇ ਸ਼ੰਮੀ ਨੇ ਇਹਨਾਂ ਨੂੰ ਰੱਖਿਆ ਨਹੀਂ ਆ।
ਮੈਨੂੰ ਮੈਨੂੰ ਤੇ ਆਪ ਪੁੱਤ ਮੈਨੂੰ ਪੁੱਤ ਇਹੋ ਡਰ ਆਉਂਦਾ।
ਮੇਰੀ ਇੱਕ ਸੁਣ ਲਓ ਗੱਲ ਉੱਥੇ ਬੋਲਿਓ ਨਾ ਮੈਂ ਇਹਨਾਂ ਦਾ ਜਲੂਸ ਕੱਢ ਕੇ ਜਾਣਾ ਤੇ ਚੰਗੀ ਤਰ੍ਹਾਂ ਗਲੀ ਵਿੱਚ।
ਉਹ ਮੇਰੀ ਗੱਲ ਸੁਣ, ਜ਼ਿਆਦਾ ਉੱਚੀ ਉੱਚੀ ਨਾ ਬੋਲੀ। ਮੇਰੇ ਯਾਰ ਦਾ ਘਰ ਹੈਗਾ ਵਾ, ਤੈਨੂੰ ਪਤਾ ਨਾ ਰਾਣਾ ਕਿੰਨਾ ਪੱਕਾ ਯਾਰ ਆ ਮੇਰਾ। ਸਾਨੂੰ ਕਿਤੇ ਰਾਣੇ ਨੇ ਪੈਸੇ ਥੋੜਾ ਲਏ ਆ, ਉਹਦੇ ਜੀਜੇ ਨੇ ਲਏ ਆ।
ਚੁੱਪ ਕਰ ਜਾਓ।
ਤੂੰ ਪੰਜਾਹ ਵਾਰੀ ਤੈਨੂੰ ਦੱਸਣਾ ਪੈਂਦਾ ਵਾ।
ਜੀਜੇ ਨੇ ਲਏ ਆ ਮੇਰਾ।
ਘਰ ਬਾਰ ਤੇਰਾ ਇਹੋ ਹੀ ਹਾਲ ਹੈਗਾ ਵਾ। ਰੁਕ ਜਾ, ਬਹਿਣ ਦੇ ਲੈਂਦੇ।
ਉਹ ਬੈਲ ਕਾਦੀ ਦੇਣੀ ਆ? ਅੰਦਰ ਆਓ ਸਿੱਧੇ। ਇਹਨਾਂ ਕੋ ਬੜੇ ਆਪਾਂ ਆਏ ਆ ਨਾ ਜੀ ਜੀ ਕਰਕੇ ਚਾਹ ਪੀਣੀ ਜਿਹੜੀ ਇਹਨਾਂ ਨੂੰ ਪਹਿਲਾਂ ਦੇ ਕੇ ਆਪਾਂ ਸਾਨੂੰ ਅੰਦਰ ਲੰਘਾਉਣ।
ਚੱਲ ਹੁਣ ਤੇ ਚੁੱਪ ਕਰ ਜਾ।
ਕਿੱਥੇ ਆ?
ਮਾਰੋ ਆਵਾਜ਼ ਰਾਣੇ ਨੂੰ।
ਰਾਣੇ
ਉਹ ਚੰਗੀ ਤਰ੍ਹਾਂ ਉੱਚੀ ਆਵਾਜ਼ ਦਿਓ।
ਰਾਣੇ ਕਿੱਥੇ ਆ?
ਮੰਮੀ ਇਹ ਕੌਣ ਆ?
ਵੇਖ ਤੇ ਸਹੀ ਮੈਨੂੰ ਤਾਂ ਐਂ ਲੱਗਣ ਡਿਆ ਜਿਸ ਤਰ੍ਹਾਂ ਲੱਕੀ ਸੀਮਾ ਹੁੰਦੀ ਆ।
ਹਾਂਜੀ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਉਹ ਕਿੱਥੇ ਆ?
ਐਡੀ ਗਰਮੀ ਐਡੀ ਗਰਮੀ ਚ ਕਿਉਂ ਆਏ ਜੇ?
ਰਾਣਾ ਕਿੱਥੇ ਜੇ?
ਗਰਮੀ ਤਾਂ ਅੱਗੇ ਬੜੀ ਆ।
ਉਹ ਗਰਮੀ ਆਂਟੀ ਹੈਗੀ ਆ, ਪਹਿਲਾਂ ਸਾਨੂੰ ਦੱਸੋ ਰਾਣਾ ਕਿੱਥੇ ਆ?
ਰਾਣਾ ਰਾਣਾ ਤੇ ਪੁੱਤ ਆਪਣੇ ਕੰਮ ਤੇ ਹੋਣਾ, ਰਾਣੇ ਨੇ ਕਿੱਥੇ ਹੋਣਾ?
ਤੇ ਤੁਹਾਡਾ ਜਵਾਈ ਜੀ ਕਿੱਥੇ ਆ?
ਉਹ ਵੀ ਕੰਮ ਤੇ ਗਿਆ ਵਾ।
ਦੀਦੀ ਕੀ ਗੱਲ? ਤੁਸੀਂ ਏਦਾਂ ਕਿਉਂ ਬੋਲਣ ਡੇ ਹੋ? ਕੋਈ ਕੰਮ ਸੀ ਤੁਹਾਨੂੰ?
ਉਹ ਭਾਬੀ ਮੈਂ ਤੁਹਾਨੂੰ ਦੱਸ ਦਿੰਦਾ ਵਾਂ।
ਕੰਮ ਚੁੱਪ ਕਰੋ, ਮੈਂ ਦੱਸਣੀ ਆ। ਆ ਜਿਹੜਾ ਜਵਾਈ ਤੁਹਾਡੀ ਕਰਤੂਤਾਂ ਕਰਦਾ ਫਿਰਦਾ ਨਾ ਬਾਹਰ, ਉਹਦੀ ਦੱਸਣ ਆਈ ਹੈ ਕਰਤੂਤ।
ਕੀ
ਚੱਲ ਪੁੱਤ ਗਰਮ ਨਾ ਹੋ, ਬਹੁਤ ਸਹੀ, ਪਹਿਲਾਂ ਪਾਣੀ ਧਾਣੀ ਪੀਓ।
ਹੋਇਆ ਕੀ ਹੈ ਦੀਦੀ?
ਉਹ ਪੈਸੇ ਠੱਗ ਕੇ ਲੈ ਗਿਆ
ਚੱਲ ਆਓ ਬਹਿ ਜਾਓ।
ਚਲੋ ਬਹਿ
ਸਾਡੇ ਕੋਲ 2 ਲੱਖ
ਆਓ ਆਓ
ਕੇ ਗੱਲ ਕਰੋ, ਬਹਿ ਕੇ ਪੁੱਤ ਗੱਲ
ਰੁਪਈਆ।
ਆਓ ਬਹਿ ਕੇ ਗੱਲ ਕਰਦੇ ਆ।
ਕਰੋ।
ਬਹਿ ਕੇ ਕਿਹੜੀ ਕਰਨੀ ਗੱਲ, ਇੱਥੇ ਕਰ ਲੋ ਜਿਹੜੀ ਗੱਲ ਕਰਨੀ, ਬੁਲਾਓ ਉਹਨੂੰ ਬਾਹਰ ਕੱਢੋ ਜੇ ਹੈਗਾ ਵਾ।
ਪੁੱਤ ਲੋਕੀ ਸੁਣਨ ਡਏ ਆ, ਬਹਿ ਕੇ ਗੱਲ ਕਰ ਲਓ, ਕੋਈ ਨਹੀਂ ਘਰ ਦੀ ਤੇ ਗੱਲ ਆ।
ਦੀਦੀ ਬਹਿ ਕੇ ਗੱਲ ਕਰ ਲਓ ਆ ਜਾਓ।
ਚਲੋ।
ਬਹਿ ਕੇ ਇੱਥੇ ਜਿਹੜੇ ਤੁਸੀਂ ਸਾਨੂੰ ਨੋਟ ਗਿਣ ਗਿਣ ਕੇ ਦੇਣੇ ਆ।
ਉਹ ਚੁੱਪ ਕਰ, ਦੋ ਮਿੰਟ ਗੱਲ ਕਰ ਲੈਂਦੇ।
ਉਹ ਤਾਂ ਕੋਈ ਓਪਰੀ ਗੱਲ, ਘਰ ਦੀ ਗੱਲ ਆ, ਬਹਿ ਕੇ ਕਰਨੀ, ਅੰਦਰ ਵੜ ਕੇ ਕਰ ਲਈਦੀ ਆ।
ਰੌਲਾ ਕਿੰਨਾ ਆਂਦਾ ਵੀ ਆ? ਓਏ ਵੇਖਾਂ। ਓਏ ਇਹ ਤੇ ਲੱਕੀ ਭਾਈ ਤੇ ਸੀਮਾ ਹੈ। ਇਹ ਦੋਵੇਂ ਇੱਥੇ ਹੀ ਆ ਗਏ। ਪੱਕਾ ਸਾਨੂੰ ਹੀ ਮਿਲਣ ਆਏ ਹੋਣੇ ਆ। ਪਤਾ ਲੱਗ ਗਿਆ ਹੋਣਾ ਹੈ ਕਿ ਸੋਨੂੰ ਸਹੁਰੇ ਘਰ ਆ ਗਿਆ ਵਾ। ਕਿੰਨੀ ਵਾਰੀ ਕਿਹਾ ਸੀ ਸਾਰੀ ਦੁਨੀਆ ਕੋ ਪੈਸੇ ਲੈਣੀ ਪਰ ਲੱਕੀ ਭਾਜੀ ਕੋ ਪੈਸੇ ਨਾ ਲਈ। ਇਹਦੇ ਕੋ ਪੈਸੇ ਲੈ ਕੇ ਇਹਨੇ ਵਾਪਸ ਵੀ ਨਹੀਂ ਕੀਤੇ ਤੇ ਸਿਆਪਾ ਇੱਥੇ ਆ ਗਈ। ਹੁਣ ਸਾਡਾ ਇੱਥੇ ਵੀ ਜੀਣਾ ਔਖਾ ਹੋ ਜਾਣਾ ਮੈਂ।
ਦੀਦੀ ਇੰਨੇ ਗੁੱਸੇ 'ਚ ਕਿਉਂ ਆਏ ਜੇ? ਗੱਲ ਕੀ ਆ? ਤੁਸੀਂ ਬਹਿ ਕੇ ਗੱਲ ਕਰੋ ਨਾਲੇ ਮੈਂ ਪਾਣੀ ਧਾਣੀ ਲੈ ਕੇ ਆਈ ਪਹਿਲੇ।
ਉਹ ਛੱਡੋ ਪਾਣੀ, ਪਾਣੀ ਪੂਣੀ ਨਹੀਂ ਪੀਣਾ ਹੈਗਾ। ਬੜੇ ਪਾਣੀ ਸਾਨੂੰ ਪਿਆ ਦਿੱਤੇ, ਪਾਣੀ ਪਿਆ ਪਿਆ ਕੇ ਸਾਨੂੰ ਇੱਥੇ ਖੜਾ ਕਰ ਦਿੱਤਾ ਵਾ ਲਿਆ ਕੇ।
ਸੀਮਾ ਥੋੜੀ ਹੌਲੀ ਗੱਲ ਕਰ ਲੈ ਯਾਰ।
ਕਾਹਦੀ ਹੌਲੀ ਗੱਲ ਕਰ ਲਾ?
ਇਹਨਾਂ ਨੇ ਜਾਣਦਾ ਘਰ ਤੈਨੂੰ ਪਤਾ ਤਾਂ ਹੈਗਾ ਵਾ।
ਮੰਮੀ ਮੈਂ ਇੱਕ ਮਿੰਟ ਪਾਣੀ ਧਾਣੀ ਲਈ ਤੁਸੀਂ ਪੁੱਛੋ।
ਉਹ ਕੋਈ ਕੋਈ ਨਹੀਂ ਪੁੱਤ, ਪਾਣੀ ਕੀ ਕੋਲਡ ਡਰਿੰਕ ਲਿਆ ਕੋਈ ਨਿੰਬੂ ਨਿੰਬੂ ਵਾਲਾ ਪੁੱਤ ਪਾਣੀ, ਬਹਿ ਕੇ ਪਾਣੀ ਪੁੱਤ ਪੀਓ, ਆਪਣਾ ਘਰ ਆ।
ਉਹ ਨਹੀਂ ਪੀਣਾ ਪਾਣੀ ਪੂਣੀ ਆਪਾਂ। ਆਂਟੀ ਸਾਨੂੰ ਕੋਈ ਘਬਰਾਹਟ ਨਹੀਂ ਆਉਂਦੀ, ਜਿਹੜਾ ਨਿੰਬੂ ਪਾਣੀ, ਨਿੰਬੂ ਪਾਣੀ ਤੁਸੀਂ ਪੀਓ, ਹੁਣ ਤੁਹਾਨੂੰ ਘਬਰਾਹਟਾਂ ਹੋਣੀਆਂ ਵਾ।
ਸਾਨੂੰ ਪੁੱਤ ਕਾਹਦੀਆਂ ਘਬਰਾਹਟਾਂ ਹੋਣੀਆਂ?
ਜਿਹੜੀ ਜਵਾਈ ਤੁਹਾਡੇ ਨੇ ਕਰਤੂਤ ਕੀਤੀ ਉਹ ਦੱਸਣ ਆਈ ਆ।
ਜਵਾਈ ਨੇ ਹੁਣ ਕਿਹੜੀ ਨਵੀਂ ਕਰਤੂਤ ਕਰਤੀ ਆ?
ਕੋਈ ਨਹੀਂ, ਆ ਲਾਂ ਦੋ ਜਰਾ ਉਹਨੂੰ ਵੀ ਸਾਹਮਣੇ ਤੇ ਰਾਣੇ ਭਾਜੀ ਨੂੰ ਵੀ ਆ ਲਾਂ ਦੇ ਸਾਹਮਣੇ। ਬੁਲਾਓ ਆਪਣੀ ਨੂੰਹ ਰਾਣੀ ਨੂੰ ਵੀ ਇੱਥੇ, ਦੱਸ ਨਹੀਂ ਸਾਰਿਆਂ ਸਾਹਮਣੇ।
ਪੁੱਤ ਇੰਨੇ ਗਰਮ ਨਹੀਂ ਹੋਈਦਾ, ਠੰਡੇ ਸੁਭਾਅ ਨਾਲ ਗੱਲ ਕਰੋ, ਘਰ ਦੀ ਤੇ ਗੱਲ ਵਾ।
ਆਂਟੀ ਤੁਹਾਨੂੰ ਮੈਂ ਦੱਸਦਾ ਵਾਂ, ਸਾਡੇ ਕੋਲ 2 ਲੱਖ ਰੁਪਇਆ ਠੱਗ ਕੇ ਲੈ ਗਿਆ ਵਾ।
ਉਹ ਚੁੱਪ ਕਰੋ, ਤੁਸੀਂ ਦੱਸਣਾ ਵਾ ਚੱਜ ਨਾਲ ਦੱਸੋ ਉਹਨਾਂ ਨੂੰ, ਜਿਹੜਾ ਗੁੱਸੇ ਨਾਲ, ਜਿਹੜਾ 2 ਲੱਖ ਸਾਨੂੰ ਗਿਣ ਕੇ ਤੇ ਫੜਾਣ। ਉਹ ਨਹੀਂ ਪੀਣਾ ਪਾਣੀ ਆਪਾਂ, ਪੀਤੇ ਪਾਣੀ। ਮੇਰੀ ਸੁਣ ਲਓ ਗੱਲ, ਆ ਵਿੱਚੇ ਤੁਹਾਡੀ ਧੀ ਤੇ ਵਿੱਚੇ ਤੁਹਾਡਾ ਜਵਾਈ ਲੈ ਗਿਆ ਇਹਨਾਂ ਕੋਲ 2 ਲੱਖ ਰੁਪਇਆ। ਕੰਪਨੀ ਹੈ ਜੀ ਸਾਡੀ, ਤੁਹਾਡੇ ਸਾਲ ਵਿੱਚ ਡਬਲ ਹੋ ਜਾਣਗੇ। ਆ 2 ਸਾਲ ਹੋ ਗਏ ਜੇ, 2 ਲੱਖ ਰੁਪਇਆ ਵੀ ਨਹੀਂ ਮੁੜਿਆ।
ਤੇ ਪੁੱਤ ਮੇਰੇ ਕਿਹੜੇ ਤੁਸੀਂ ਹੱਥ ਤੇ ਧਰੇ, ਉਹਨਾਂ ਨੂੰ ਦਿੱਤੇ ਆ, ਮੈਂ ਤੇ ਨਹੀਂ ਨਾ ਕੋਈ ਪੈਸਾ ਲਿਆ।
ਮੈਂ ਤੁਹਾਡੇ ਕੋ ਥੋੜੀ ਮੰਗਣੀ ਆ, ਮੈਂ ਤੁਹਾਡੇ ਜਵਾਈ ਕੋ ਮੰਗਣੀ ਆ। ਮੈਨੂੰ ਪਤਾ ਮੈਂ ਤੁਹਾਡੇ ਹੱਥ ਤੇ ਨਹੀਂ ਧਰੇ, ਤੁਸੀਂ ਉਹਨਾਂ ਨੂੰ ਕਰੋ ਮੇਰੇ ਸਾਹਮਣੇ, ਕਰਾਂ ਮੈਂ ਉਹਨਾਂ ਨਾਲ ਗੱਲ।
ਗੁਰਪ੍ਰੀਤ ਆ ਜਲਦੀ।
ਨਾਲ ਸੋਨੂ ਨੂੰ ਵੀ ਆਵਾਜ਼ ਮਾਰੋ।
ਮੇਰੀ ਗੱਲ ਸੁਣੋ ਦੀਦੀ, ਜਿੱਦਾਂ ਤੁਸੀਂ ਪੈਸੇ ਦਿੱਤੇ ਸੀ ਨਾ ਉਹਨਾਂ ਨੂੰ, ਸਾਨੂੰ ਉੱਥੇ ਨਹੀਂ ਸੀ ਖੜਿਆ ਤੇ ਸਾਨੂੰ ਪੁੱਛ ਕੇ ਨਹੀਂ ਸੀ ਦਿੱਤੇ। ਅੱਜ ਤੁਸੀਂ ਸਾਡੇ ਘਰ ਆਣ ਕੇ ਬੋਲਣ ਡੇ ਜੇ। ਬਾਕੀ ਰਹੀ ਗੱਲ ਉਹਨਾਂ ਦੀ, ਉਹ ਇੱਥੇ ਆਉਂਦੇ ਨੇ ਤਾਂ ਉਹਨਾਂ ਨਾਲ ਗੱਲ ਕਰ ਲਓ। ਮੇਰੀ ਮੰਮੀ ਦੀ ਬੇਇੱਜ਼ਤੀ ਕਰਨ ਦਾ ਤੁਹਾਡਾ ਕੋਈ ਮਤਲਬ ਨਹੀਂ ਬਣਦਾ।
ਮੇਰੀ ਸੁਣ ਲਓ ਗੱਲ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ, ਤੁਹਾਨੂੰ ਆਪਾਂ ਪੁੱਛ ਕੇ ਨਹੀਂ ਦਿੱਤੇ। ਤੇ ਜਿੱਦਣ ਆਪਾਂ ਇੱਥੇ ਹੁੰਦੇ ਹੁੰਦੇ ਆ ਨਾ ਪਿਆਰ ਨਾਲ, ਤੇ ਇਹ ਕਹਿੰਦੇ ਹੁੰਦੇ ਸੀ ਤੁਹਾਡਾ ਜੀਜਾ ਨਹੀਂ ਮੇਰਾ ਜੀਜਾ, ਆਂਟੀ ਦੇ ਲਫ਼ਜ਼ ਸੀ। ਹਾਏ ਨਹੀਂ, ਆਪਣੇ ਜੀਜੇ ਨਾਲ ਵੀ ਜ਼ਿਆਦਾ ਪਿਆਰ ਕਰਦਾ ਇਹ ਮੁੰਡਾ, ਬਹੁਤਾ ਹੀ ਪਿਆਰ ਕਰਦਾ, ਤੁਹਾਡੇ ਮੂੰਹ ਨੇ ਦਿੱਤੇ ਸੀ।
ਤੇ ਕੁੜੀਏ ਤੂੰ ਤੇ ਜ਼ਿਆਦਾ ਬੋਲਣਾ ਕੋਈ ਜ਼ਿਆਦਾ ਹੀ ਸਿੱਖ ਗਈ ਆ। ਮੈਂ ਤੇਰੀ ਮਾਵਾਂ ਵਰਗੀ ਆ, ਕਿ ਹਿਸਾਬ ਨਾਲ ਗੱਲ ਕਰ ਲਾ।
ਆਂਟੀ ਜਦੋਂ ਆਪਣੀ ਹੱਕ ਦੀ ਕਮਾਈ ਕਿਸੇ ਨੂੰ ਫੜਾਈ ਹੋਏ ਨਾ ਤੇ ਪੱਲੇ ਨਾ ਨਾ ਪਏ, ਫਿਰ ਬੋਲਣੀ ਬੋਲੀਦਾ ਹੀ ਆ।
ਤੇ ਏਡੀ ਛੇਤੀ ਪੱਲੇ ਤੇਰੇ ਕੋਲ ਪੈ ਗਿਆ ਹੁਣ? ਹੌਲੀ ਧੀਰਜ ਨਾਲ ਗੱਲ ਕਰ, ਕੀ ਪਤਾ ਕੁਛ ਪੈ ਹੀ ਜਾਵੇ।
ਪਹਿਲਾਂ ਮੈਨੂੰ ਦੱਸੋ, ਤੁਹਾਡੇ ਜਵਾਈ ਨੇ ਕੰਮ ਕੀਤਾ ਕਿਹੜਾ ਚੱਜ ਦਾ? ਕਿਹਨੂੰ ਕਿਹਨੂੰ ਨੇ ਠੱਗਿਆ? ਸਾਨੂੰ ਵੀ ਨਹੀਂ ਛੱਡਿਆ ਹੈਗਾ। ਕਿੰਨੇ ਕੁ ਤੁਹਾਡੇ ਘਰੋਂ ਆ ਕੇ ਲੈ ਗਏ ਆ ਤੇ ਕਿੰਨਿਆਂ ਨੂੰ ਤੁਸੀਂ ਦੇ ਕੇ ਤੋਰ ਦਿੱਤੇ ਆ?
ਤੇ ਦੀਦੀ ਇਹਦੇ 'ਚ ਸਾਡਾ ਕੀ ਕਸੂਰ ਆ? ਤੁਹਾਨੂੰ ਕੀ ਦਸੀਏ, ਕਹਿੰਦੇ ਆ ਨਾ ਝੱਗਾ ਚੁੱਕੋ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ ਵਾ।
ਮੈਨੂੰ
ਅਸੀਂ ਤੇ ਆਪ ਬੜੇ ਦੁਖੀ ਆ ਉਹਨਾਂ ਤੋਂ, ਕੀ ਦੱਸੀਏ ਤੁਹਾਨੂੰ ਅਸੀਂ।
ਮੈਨੂੰ ਮੈਨੂੰ ਲੱਭਣ ਦਿਆ ਕਿੰਨੇ ਕੁ ਤੁਸੀਂ ਦੁਖੀ ਜੇ ਜੇ ਦੁਖੀ ਹੁੰਦੇ ਨਾ ਤੇ ਉਹਨੂੰ ਅੰਦਰ ਨਾ ਵਾੜਦੇ, ਜੁੱਤੀਆਂ ਮਾਰ ਕੇ ਉਹਨੂੰ ਬਾਹਰ ਕੱਢ ਦੇ, ਨਾਲ ਹੀ ਧੀ ਬਿਠਾਈ ਜੇ ਤੇ ਨਾਲ ਹੀ ਜਵਾਈ ਬਿਠਾਇਆ ਜੇ ਇੱਥੇ।
ਦੀਦੀ ਜੇ ਤੁਹਾਡੀ ਨਨਾਣ ਨਾਲ ਇਹ ਸਭ ਕੁਝ ਹੋਇਆ ਹੁੰਦਾ ਤੇ ਕੀ ਉਹਦੇ ਤੇ ਔਖੇ ਦਿਨ ਹੁੰਦੇ? ਤੇ ਤੁਸੀਂ ਤਾਂ ਭਾਜੀ ਉਹਨੂੰ ਘਰੇ ਪਨਾਹ ਨਹੀਂ ਦਿੰਦੇ। ਏਦਾਂ ਨਹੀਂ ਹੁੰਦਾ, ਰਿਸ਼ਤੇਦਾਰੀਆਂ ਦੇ ਮਗਰ ਗੱਲਾਂ ਕਰ ਲੈਂਦੇ ਨੇ ਲੋਕ, ਪਰ ਜਦੋਂ ਰਿਸ਼ਤੇਦਾਰੀ ਸਾਹਮਣੇ ਆਉਂਦੀ ਹੈ ਨਾ, ਉਦੋਂ ਹਰ ਬੰਦਾ ਹੈਲਪ ਕਰਦਾ ਵਾ। ਮੂੰਹ ਤੇ ਜਵਾਬ ਦੀਦੀ ਨਹੀਂ ਦਿੱਤੇ ਜਾਂਦੇ। ਤੁਸੀਂ ਕੀ ਜਾਣਦੇ ਜੇ, ਸਾਡੇ ਨਾਲ ਖੁਦ ਨਾਲ ਬੜਾ ਕੁਝ ਹੋ ਗਿਆ ਵਾ, ਪਰ ਅਸੀਂ ਫਿਰ ਵੀ ਧੀ ਜਵਾਈ ਆ, ਅਸੀਂ ਨਾ ਨਹੀਂ ਕਰ ਸਕੇ ਉਹਨਾਂ ਨੂੰ।
ਜੇ ਇਹ ਗੱਲ ਹੈ ਨਾ, ਐਡੀ ਤੂੰ ਧੀ ਵਾਲੀ ਨਾ, ਰੱਖ ਤੇ 4 ਲੱਖ ਰੁਪਇਆ, ਅੱਜ ਮੈਂ ਵੀ ਮੰਨਾਂ ਤੈਨੂੰ।
ਤੇ ਪੁੱਤ ਸਾਨੂੰ ਪੁੱਛ ਕੇ ਫੜਾਏ, ਸਾਡੇ ਹੱਥ 'ਚ ਫੜਾਏ ਪੈਸੇ ਵੀ ਅਸੀਂ ਲੱਗੇ ਉਦੋਂ ਦੇਣ, ਆਪਣੀ ਮਰਜ਼ੀ ਨਾਲ ਦਿੱਤੇ ਆ ਨਾ ਤੁਸੀਂ।
ਆਂਟੀ 2 ਸਾਲ ਹੋ ਗਏ ਪੈਸੇ ਦਿੱਤੇ ਨੂੰ 2 ਸਾਲ, ਥੋੜਾ ਵੀ ਟਾਈਮ ਟਾਈਮ ਨਹੀਂ ਹੋਇਆ।
ਭਾਜੀ ਜੇ ਅਸੀਂ ਏਦਾਂ ਪੈਸੇ ਦੇਣ ਲੱਗ ਪਏ ਨਾ, 4 ਲੱਖ ਤੁਹਾਨੂੰ, 3 ਲੱਖ ਕਿਸੇ ਦਾ ਖਾਦਾ ਉਹਨਾਂ ਨੇ, 2 ਲੱਖ ਕਿਸੇ ਦਾ ਖਾਦਾ, 6 ਲੱਖ ਕਿਸੇ ਦਾ ਖਾਦਾ, 4 ਲੱਖ ਸਾਡਾ ਖਾਦਾ।
ਜੇ
ਸਾਡੀ ਤੇ ਆ ਕੋਠੀ ਵੀ ਵਿਕ ਗਈ ਨਾ, ਤਾਂ ਵੀ ਅਸੀਂ ਇਹਨਾਂ ਦਾ ਕਰਜ਼ਾ ਨਹੀਂ ਲਾਹ ਸਕਦੇ। ਤੁਸੀਂ ਆਪਣੇ ਹਿਸਾਬ ਕਿਤਾਬ ਇਹਨਾਂ ਨਾਲ ਕਰੋ, ਮੈਂ ਇਹਨੂੰ ਆਵਾਜ਼ ਮਾਰਦੀ ਆ।
ਹਾਂ ਇਹ ਵੀ ਮੈਂ ਕਹਿੰਨੀ ਆ
ਆਪਾਂ ਤੇ ਤੁਹਾਨੂੰ ਕਹਿੰਦੇ ਪਏ ਆ।
ਹਾਂ।
ਤੁਸੀਂ ਹੋ ਜਾਓ ਸਾਈਡ ਤੇ, ਇਹਦੇ ਕੋ ਮੈਂ ਖੜਨੀ ਆ ਬਾਹਰੋਂ ਦੀ ਆਵਾਜ਼, ਤੇ ਜੇ ਤੁਸੀਂ ਨੇ ਨਾ ਮਾਰਨੀ, ਮੈਂ ਅੰਦਰੋਂ ਧੂ ਕੇ ਲਿਆਉਣੀ ਬਾਹਰ।
ਨਹੀਂ ਮਾਰਦੇ ਪੁੱਤ, ਮਾਰਦੇ ਵਾਰ
ਨਾਲੇ ਆਂਟੀ ਮੇਰੀ ਗੱਲ ਸੁਣੋ, ਆਹ ਜਵਾਈ ਠੱਗਾਂ ਦੇ ਠੱਗਾਂ ਦੇ ਘਰ ਆਪਣੀ ਧੀ ਵਿਆਹੀ ਜੇ।
ਗੁਰਪ੍ਰੀਤ!
ਤੇ ਭਰਾਵਾ ਪਹਿਲਾਂ ਨਹੀਂ ਪਤਾ ਵੀ ਠੱਗ ਗਿਆ, ਸਾਨੂੰ ਤਾਂ ਹੁਣ ਹੀ ਪਤਾ ਲੱਗਾ ਜਦੋਂ ਸਾਡੇ ਨਾਲ ਵੀ ਠੱਗੀ ਹੋ ਗਈ ਆ।
ਉਹਨੇ ਤੇ ਮੈਨੂੰ ਵੀ ਨਹੀਂ ਛੱਡਿਆ, ਮੈਨੂੰ ਤੇ ਪਤਾ ਨਹੀਂ ਝਾਂਸੇ 'ਚ ਲੈ ਕੇ ਕਹਿੰਦਾ 2 ਲੱਖ ਦੇ ਤੇ ਤੈਨੂੰ 4 ਲੱਖ ਬਣਾ ਕੇ ਦਵਾਂ। ਮੈਂ ਵੀ ਉਹਦੇ ਝਾਂਸੇ 'ਚ ਆ ਗਿਆ। ਆਂਟੀ ਜੀ ਉਦੋਂ ਤੇ ਕਹਿੰਦੇ ਸੀ ਰਾਣਾ ਬਾਅਦ ਚੋਂ, ਪਹਿਲਾਂ ਤੂੰ ਮੇਰਾ ਪੁੱਤ ਆ, ਤੇ ਉਦੋਂ ਤੇ ਦੱਸਿਆ ਨਹੀਂ ਤੁਸੀਂ ਆਪਣੇ ਜਵਾਈ ਬਾਰੇ।
ਉਹਨੇ ਕਾਹਦੇ ਦੱਸਣਾ ਹੀ, ਆਪ ਰਲੇ ਜੇ ਉਹਨਾਂ ਦੇ ਨਾਲ। ਤੁਹਾਨੂੰ ਦੱਸ ਕੇ ਤੇ ਉਹਨਾਂ ਨੇ ਕੀ ਕਹਿਣਾ, ਆਪ ਵੀ ਤੇ ਨੋਟ ਖਾਂਦੇ ਜਵਾਈ ਦੇ ਘਰ, ਤਾਂ ਹੀ ਧੀ ਜਵਾਈ ਰੱਖਿਆ ਜੇ।
ਕਿੰਨੇ ਚਿਰ ਦੇ ਆਪਾਂ ਬੋਲਣ ਨੇ ਆਇਆ ਕੋਈ ਉਹਨਾਂ ਚੋਂ ਕੋਈ ਵੀ?
ਤੁਸੀਂ ਤਾਂ ਪੁੱਤ ਬੜੇ ਵੱਡੇ ਵੱਡੇ ਇਲਜ਼ਾਮ ਮੇਰੇ ਤੇ ਲਾਉਣ ਡੇ ਵੀ ਤੁਸੀਂ ਵੀ ਨਾਲ ਰਲੇ ਜੇ। ਅਸੀਂ ਕਾਹਦੇ ਪਰ ਪੁੱਤ ਰਲੇ ਤੇ ਆਪ ਠੱਗੇ ਗਏ ਆ।
ਜੇ ਨਹੀਂ ਨਾ ਰਲੇ ਤੇ ਮਾਰੋ ਆਵਾਜ਼।
ਨੀ ਗੁਰਪ੍ਰੀਤ ਇੱਧਰ ਆ।
ਐ ਧੀ ਨੇ ਨਾ ਮੈਨੂੰ ਕਾਹੇ ਜੋਗੀ ਨਹੀਂ ਛੱਡਿਆ। ਜਿਹੜੇ ਧੀਆਂ ਪੁੱਤ ਮੇਰੀ ਇੰਨੀ ਇੱਜ਼ਤ ਕਰਦੇ ਸੀ ਨਾ, ਉਹ ਹੀ ਹੁਣ ਆਨੇ ਟੱਡਦੇ ਆ। ਦੱਸ ਮੈਂ ਕਿੱਥੇ ਮਰਾਂ? ਮੈਨੂੰ ਤਾਂ ਮਰਨ ਨੂੰ ਥਾਂ ਵੀ ਨਹੀਂ ਲੱਭਦਾ। ਇਹ ਕੁੜੀ ਨੇ ਤਾਂ ਮੇਰੀ ਡਾਂਡੀ ਲਾ ਛੱਡੀ।
ਹੂੰ, ਵੱਡੀ ਪਖੰਡਨ। ਪੈਸੇ ਦਿਓ ਮੈਨੂੰ ਪੈਸੇ, ਮੈਂ ਨਹੀਂ ਜਾਣਦੀ ਤੁਹਾਨੂੰ।
ਗੁਰਪ੍ਰੀਤ ਗੁਰਪ੍ਰੀਤ ਹੈਂ ਇਹ ਕਿੱਥੇ ਚਲ ਗਈ ਆ? ਇਹਨੂੰ ਕਮਲਾ ਖਾ ਗਿਆ। ਹੁਣ ਇਹ ਤੇ ਇੱਥੇ ਬੈੱਡ ਤੇ ਚੜ ਕੇ ਬੈਠੀ ਸੀ, ਇਹ ਕਿੱਧਰ ਨਿਕਲ ਗਈ? ਹੱਦ ਆ, ਉਹ ਸਾਨੂੰ ਗੱਲਾਂ ਕਰ ਕਰਕੇ ਮਾਰ ਦੇਣ ਲੱਗੇ ਆ। ਉਹਨੂੰ ਵਿਚਾਰੀ ਨੂੰ ਭਾਵੇਂ ਅਟੈਕ ਹੋ ਜੇ, ਉਹਨੂੰ ਗੱਲਾਂ ਸੁਣਾਈ ਜਾਣ ਡੇ ਆ ਮਾਂ ਨੂੰ ਵਿਚਾਰੀ ਨੂੰ। ਗਈ ਕਿੱਥੇ ਆ? ਹੈ ਕਿਤੇ ਕਿਤੇ ਵੀ ਨਹੀਂ ਹੈਗੀ। ਗਈ ਕਿੱਥੇ ਆ? ਤੇਰਾ ਬੇੜਾ ਗਰਕ ਜੇ, ਬੜੀ ਹੁਣ ਲੁੱਕ ਕੇ ਬੈਠੀ ਆ ਹੈ ਕਮਜਾਤੇ। ਇਹਦਾ ਮਤਲਬ ਸਾਫ਼ ਆ ਕਿ ਤੂੰ ਉਹਨਾਂ ਦੇ ਵੀ ਪੈਸੇ ਮਾਰੇ ਆ, ਉਹਨਾਂ ਨਾਲ ਵੀ ਤੂੰ ਠੱਗੀਆਂ ਪਤਾ ਨਹੀਂ ਕਿੰਨੇ ਲੱਖ ਦੀਆਂ ਮਾਰੀਆਂ ਵਾ। ਐਵੇਂ ਨਹੀਂ ਉਹ ਕਲਪਦੇ ਪਏ, ਉਹ ਕਿਸੇ ਗੱਲ ਤੋਂ ਹੀ ਕਲਪਦੇ ਆਏ ਆ ਵਿਚਾਰੇ ਧੁੱਪੇ। ਉੱਠ ਜਾ ਹੁਣ ਕਿ ਕੰਨਾਂ 'ਚ ਰੂੰ ਲਿਆਈ, ਤੈਨੂੰ ਸੁਣਦਾ ਨਹੀਂ ਪਿਆ? 2 ਘੰਟੇ ਦੇ ਆਣ ਕੇ ਉਹ ਕਲਪਣ ਡਏ ਆ, ਕੰਨ ਸਾਡੇ ਖਾ ਗਏ ਆ, ਤੇ ਤੂੰ ਇੱਥੇ ਬੈੱਡ ਥੱਲੇ ਕੀ ਕਰਦੀ ਆ? ਉੱਠ ਪਾ ਹੁਣ।
ਭਾਬੀ ਜੀ ਬੈੱਡ ਥੱਲੇ ਨਾ ਘੱਟਾ ਬੜਾ ਸੀ, ਮੈਂ ਕਿਹਾ ਸਫਾਈ ਕਰ ਦਵਾਂ।
ਸਫਾਈ ਤੇ ਉਹ ਕਰਨਗੇ ਤੇਰੀ। ਆਈ ਉੱਠ ਕੇ ਨਾ ਗੱਲ ਸੁਣ ਲੈ ਮੇਰੀ।
ਭਾਬੀ ਇੱਕ ਗੱਲ ਕਵਾਂ, ਤੁਸੀਂ ਉਹਨਾਂ ਨੂੰ ਨਾ ਭੇਜ ਦਿਓ। ਉਹਨਾਂ ਨੂੰ ਕਹੋ ਗੁਰਪ੍ਰੀਤ ਤੇ ਸੋਨੂ ਘਰ ਹੀ ਨਹੀਂ ਗਏ। ਉਹ ਕੀ
ਮੇਰੀ ਗੱਲ ਸੁਣ ਲੈ, ਪੈਸੇ ਖਾਣ ਲੱਗਿਆ ਤੇ ਬੜੀਆਂ ਪੰਨਾ ਕੱਢ ਕੱਢ ਤੁਰਦੀ ਸੀ, ਤੇ ਅੱਜ ਦੇਣੇ ਪੈਣੇ ਆ, ਤੇ ਅੱਜ ਬੈੱਡਾਂ ਥੱਲੇ ਲੁਕਣ ਡਈ ਆ। ਆ ਸਾਡੀ ਕਾਹਤੋਂ ਮਿੱਟੀ ਪਲੀਤ ਕਰਨ ਡੇ ਜੇ? ਆ ਵੇੜਾ ਸਾਡਾ ਇਹਨਾਂ ਨੇ ਪੁੱਟ ਛੜਿਆ ਪੈਸੇ ਲੈਣ ਵਾਲਿਆਂ ਨੇ। ਆਏ ਉੱਠ ਤਾਂ।
ਮੈਂ ਕੀ ਕਰਾਂ ਉੱਠ ਕੇ? ਮੈਂ ਸਫਾਈ ਕਰਦੀ ਪਈ ਆ। ਨਾਲੇ ਆ ਕਿਹੜੇ ਪੈਸੇ ਕਹਿੰਦੇ ਪਏ ਹੋ?
ਮੇਰੀ ਗੱਲ ਸੁਣ ਲਾ, ਉੱਠ ਤਾਂ, ਉਹਨਾਂ ਨਾਲ ਜਾ ਕੇ ਤੇ ਗੱਲ ਕਰ ਲਾ।
ਕਿਹੜੇ ਪੈਸੇ?
ਅੱਜ ਤੱਕ ਗੁਰਪ੍ਰੀਤ ਸਾਡੇ ਬੂਹੇ ਦੇ ਗਾੜੀ ਕਿਸੇ ਬੰਦੇ ਦੀ ਕਿਸੇ ਜਨਾਨੀ ਦੀ ਹਿੰਮਤ ਨਹੀਂ ਕਿ ਆਣ ਕੇ ਬੋਲ ਜਾਵੇ, ਤੇ ਅੱਜ ਉਹ ਬਾਹਰੋਂ ਗੇਟ ਤੋਂ ਬੋਲਦੇ ਆਏ ਆ ਤੇ ਕੋਠੇ ਤੇ ਚੜਿਆ ਸੀ ਆਂਢ ਗੁਆਂਢ, ਤੇ ਕੀ ਇੱਜ਼ਤ ਉਦੋਂ ਹਾਂ ਛੱਡੀ ਆ ਸਾਡੀ। ਜਾ ਕੇ ਤੇ ਗੱਲ ਕਰ ਉਹਨਾਂ ਨਾਲ।
ਭਾਬੀ ਭਾਬੀ ਗੱਲ ਕੀ ਕਰਾਂ ਜਦ ਆਪਾਂ ਪੈਸੇ ਲਏ ਨਹੀਂ, ਸੋਨੂ ਨੇ ਵੀ ਨਹੀਂ ਲਈ, ਮੈਂ ਵੀ ਨਹੀਂ ਲਈ, ਤੇ ਗੱਲ ਕੀ ਕਰਾਂ?
ਉਹਨਾਂ ਨੂੰ ਕਹਿ ਜਾ ਕੇ ਵੀ ਅਸੀਂ ਤੁਹਾਡੇ ਕੋਲ ਕਿਹੜੇ ਪੈਸੇ ਲਏ ਆ ਤੇ ਤੁਸੀਂ ਕਿਹੜੇ ਲੈਣ ਆਏ ਜੇ, ਤੈਨੂੰ ਦੱਸਣ। ਚੱਲ ਆ।
ਕੋਈ ਵੀ ਆਏਗਾ ਸਾਡੇ ਕੋਲ ਪੈਸੇ ਇਲਜ਼ਾਮ ਲਾਏ।
ਓਏ ਆ ਇੱਧਰ, ਇੱਥੇ ਮੈਨੂੰ ਕਾਹਦੀਆਂ ਸਫਾਈਆਂ ਦੇਣੀਆਂ? ਪੈਸੇ ਮੈਂ ਲੈਣੇ ਤੇਰੇ ਕੋ? ਮੇਰੇ ਤੇ ਤੂੰ ਖਾ ਕੇ ਡਕਾਰ ਮਾਰ ਛੜਿਆ ਵਾ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਭਾਬੀ, ਵੇਲਾ ਮੈਨੂੰ ਬਚਾ ਲੈ, ਵੇਲਾ ਮੈਂ ਨਹੀਂ ਜਾਣਾ।
ਚਲੋ ਮੈਂ ਕਿੱਥੋਂ ਬਚਾ ਲਾਂ?
ਵੇਲਾ ਉਹਨੂੰ ਬਾਹਰੋਂ ਕੌਣ ਜਾ ਕੇ ਬੜੇ ਗੁੱਸੇ 'ਚ ਹੈਗੇ, ਮੈਂ ਸੁਣੀ ਉਹਨਾਂ ਦੀ ਆਵਾਜ਼।
ਗੁਰਪ੍ਰੀਤ, ਮੇਰੇ ਕੋਲ ਇੰਨੀਆਂ ਰਕਮਾਂ ਨਹੀਂ ਹੈਗੀਆਂ ਬਾਊ ਕਿ ਮੈਂ ਲੋਕਾਂ ਨੂੰ ਦੇਈ ਜਾਵਾਂ ਕੱਢ ਕੱਢ ਕੇ ਤੇਰੀ ਥਾਂ ਪੈਸੇ।
ਤੈਨੂੰ ਉਹਨਾਂ ਦਾ ਸਾਹਮਣਾ ਕਰਨਾ ਹੀ ਪੈਣਾ ਵਾ। ਆ ਜਿਹੜੇ ਖਾਦੇ ਆ ਨਾ, ਇਹ ਹੁਣ ਨਿਕਲਨੇ ਆ ਤੇਰੇ। ਚੱਲ ਆ ਆ ਸੋਨੂੰ ਕਿੱਥੇ ਗਿਆ ਰੋਟੀ ਖਾ ਕੇ? ਦੱਸ।
ਵੇਖ ਲਓ, ਉਹ ਗਈ ਹੈ ਨਾ ਅੰਦਰ ਸ਼ੰਮੀ, ਤੇ ਉਹ ਵੀ ਨਹੀਂ ਵੜੀ। ਆਂਟੀ ਜੀ, ਤੁਸੀਂ ਜਾ ਕੇ ਉਹਨੂੰ ਕੱਢੋਗੇ ਕਿ ਮੈਂ ਜਾਵਾਂ ਉਹਨੂੰ ਕੱਢਣ? ਕਿ ਭਾਬੀ ਵੀ ਨਾਲ ਰਲੀ ਆ ਉਹਦੇ?
ਮਾਰ ਮਾਰੋ ਆਵਾਜ਼ ਤੇ ਮਾਰੋ ਆਣ, ਆਪਾਂ ਇੱਥੇ ਬੈਠਣ ਥੋੜਾ ਆਏ ਆ ਕਿ ਆਪਾਂ ਇੱਥੇ ਬੈਠਣ ਆਏ ਆ।
ਆਈ ਕੰਮ ਕਾਰ ਵਾਲੇ ਬੰਦੇ ਆ ਆਂਟੀ, ਵਿਹਲੇ ਨਹੀਂ ਆ ਵੀ ਲੋਕਾਂ ਕੋਲ ਠੱਗੀਆਂ ਮਾਰ ਕੇ ਪੈਸਾ ਇਕੱਠਾ ਕਰ ਲਿਆ।
ਸਾਡੇ ਘਰ ਲੜਾਈ ਪਈ ਰਾਤ ਦੀ ਇਸੇ ਪੈਸਿਆਂ ਕਿੱਥੋਂ ਹੀ।
ਚੱਲ ਤੁਰ, ਹੁਣ ਕੀ ਡਿੱਕਣ ਡਈ ਆ?
ਭਾਬੀ ਦੋ ਮਿੰਟ ਬਾਅਦ ਸੂਟ ਚੇਂਜ ਕਰਕੇ ਤੁਸੀਂ ਜਾਓ ਨਾ।
ਨਹੀਂ ਤੇਰੀਆਂ ਫੋਟੋਆਂ ਖਿੱਚਣ ਨਹੀਂ ਆਏ ਜਾਂ ਤੇਰੇ ਇੱਥੇ ਸ਼ੂਟ ਕਰਨ ਆਏ ਆ ਆ ਤੇਰੇ ਕੋਲ ਪੈਸੇ ਮੰਗਣ ਆਏ ਆ। ਤੁਰ ਮੇਰੇ ਨਾਲ, ਚੱਲ ਨਿਕਲ।
ਭਾਬੀ ਛੱਡ ਪਰਾਂ, ਤੂੰ ਆਪੇ ਨਿਬੇੜ ਲੈ, ਵੇਖ ਲੈ ਮੈਂ ਕੀ ਕਵਾਂਗੀ, ਮੇਰੇ ਕੋਲ ਤਾਂ ਹੈ ਵੀ ਨਹੀਂ ਦੇਣਾ।
ਨਹੀਂ ਭੈਣਾ, ਮੇਰੇ ਕੋਲ ਸਬਜ਼ੀ ਮੰਗਣ ਨਹੀਂ ਆਏ ਜਿਹੜੀ ਮੈਂ ਉਹਨਾਂ ਨੂੰ ਕੌਲੀ ਭਰ ਕੇ ਦੇ ਦਾਂ। ਉਹਨਾਂ ਨੂੰ ਆ ਇੱਧਰ ਗੱਲ ਕਰ।